ਅਤੇ ਬੜੀ ਹੀ ਸੁਰੀਲੀ ਆਵਾਜ਼ ਦੇ ਮਾਲਕ ਜਗਦੇਵ ਮਾਨ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦਾ ਮਕਸਦ ਪ੍ਰੋਗਰਾਮ ਦੇ ਅੰਤਰਗਤ ਅਸੀਂ ਕਈ ਵਾਰੀ ਸੋਚਿਆ ਸੀ, ਪਿਛਲੇ ਸਾਲ ਵੀ ਆਏ, ਸਮਾਂ ਨਹੀਂ ਲੱਗਾ ਔਰ ਹਰ ਵਿਅਕਤੀ ਦਾ ਸਮਾਂ ਬੜਾ ਰੁਝੇਵੇਂ ਭਰਿਆ ਹੁੰਦਾ। ਅੱਜ ਅਸੀਂ ਇਹਨਾਂ ਨਾਲ ਇੱਕ ਵਿਸ਼ੇਸ਼ ਗੱਲਬਾਤ ਕਰਦੇ ਹਾਂ ਇਹਨਾਂ ਦੀ ਗਾਇਕੀ ਬਾਰੇ। ਤਾਂ ਇਹ ਗਾਇਕ ਬਣਨ ਤੋਂ ਪਹਿਲਾਂ ਇਹਨਾਂ ਨੇ ਜੋ ਆਪਣੇ ਗੀਤ ਲਿਖੇ ਅਤੇ ਕਿਸ ਕਲਾਕਾਰਾਂ ਨੂੰ ਦਿੱਤੇ ਅਤੇ ਜਿਹੜੇ ਕਲਾਕਾਰ ਆਪਣਾ ਜਿਨ੍ਹਾਂ ਨੇ ਨਾਮ ਕਮਾਇਆ ਇਸ ਕਲਮ ਤੋਂ। ਜੇ ਕਲਮ ਕੋਈ ਗੀਤ ਨਹੀਂ ਲਿਖਦੀ ਤਾਂ ਗਾਉਣ ਵਾਲਾ ਕੀ ਗਾਊਗਾ? ਗਾਇਕ ਤਦੇ ਹੀ ਇੱਕ ਮਕਬੂਲ ਹੁੰਦਾ ਹੈ ਜੇ ਉਹਦੇ ਲਿਖੇ ਹੋਏ ਗੀਤ ਜਿਹੜੇ ਨੇ ਉਹ ਲੋਕਾਂ ਨੂੰ ਟੁੰਬਣ, ਤਾਂ ਕਲਮ ਦੀ ਐਸੀ ਹਰਕਤ ਹੋਵੇ। ਸਾਨੂੰ ਮਾਣ ਹੈ ਅਸੀਂ ਸਟੂਡੀਓ ਵਿੱਚ ਗਾਇਕ ਅਤੇ ਗੀਤਕਾਰ ਨਾਲ ਗੱਲਬਾਤ ਕਰਦੇ ਹਾਂ। ਇਹ ਨੇ ਜਗਦੇਵ ਮਾਨ ਜੀ। ਮਾਨ ਸਾਹਿਬ, ਤੁਹਾਨੂੰ ਤੁਹਾਡੀ ਕਲਮ ਨੂੰ ਜੀ ਆਇਆਂ।
ਹਾਂਜੀ, ਧੰਨਵਾਦ ਜੀ, thank you.
ਥੋੜ੍ਹਾ ਜਿਹਾ ਉੱਚੀ ਬੋਲੋਗੇ ਆਪਣੀ ਆਵਾਜ਼? ਹਾਂਜੀ।
ਧੰਨਵਾਦ ਜੀ, thank you, ਸ਼ੁਕਰੀਆ, ਮਿਹਰਬਾਨੀ ਜੀ ਬਹੁਤ ਬਹੁਤ ਤੁਹਾਡੀ।
ਮਾਨ ਸਾਹਿਬ, ਤੁਸੀਂ PUNJAB ਤੋਂ ਕਿਹੜੇ ਜ਼ਿਲ੍ਹੇ ਤੋਂ, ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਸ਼ੇਖ ਦੌਲਤ ਜੀ, ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਜੀ।
ਸ਼ੇਖ ਦੌਲਤ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਤੇ ਤੁਹਾਡਾ ਪੁਲਿਸ ਜ਼ਿਲ੍ਹਾ ਜਗਰਾਉਂ ਹੈ?
ਹਾਂਜੀ।
ਜਗਰਾਉਂ ਹੈ।
ਹਾਂਜੀ ਹਾਂਜੀ।
ਸ਼ੇਖ ਦੌਲਤ ਜਗਰਾਉਂ ਤੋਂ ਕਿੰਨੀ ਕੁ ਦੂਰੀ ਤੇ ਹੈ?
8 ਕਿਲੋਮੀਟਰ ਹੈ ਜੀ।
8 ਕਿਲੋਮੀਟਰ ਹੈ।
ਹਾਂਜੀ ਹਾਂਜੀ।
ਮਾਨ ਸਾਹਿਬ, ਤੁਸੀਂ ਕਿਹੜੇ ਸਾਲ ਵਿੱਚ ਆਪਣੀ ਕਲਮ ਨੂੰ ਹਰਕਤ ਵਿੱਚ ਲੈ ਕੇ ਆਏ ਤਾਂ ਕਿਵੇਂ ਕਿਸ ਤਰ੍ਹਾਂ ਤੁਸੀਂ ਗੀਤਕਾਰ ਬਣੇ?
ਜੇ ਲਿਖਦਾ ਤਾਂ ਮੈਂ ਸ਼ੁਰੂ ਤੋਂ, ਮੈਨੂੰ ਆਪ ਯਾਦ ਜਿਹਾ ਨਹੀਂ ਕਦੋਂ ਕਦੋਂ, ਮੈਂ ਪ੍ਰਾਇਮਰੀ ਸਕੂਲ ਤੋਂ ਜਦੋਂ ਕਵਿਤਾਵਾਂ ਜਿਹੀਆਂ ਲਿਖਣ ਲੱਗ ਗਏ ਸੀਗੇ ਅਤੇ ਉਸ ਤੋਂ ਬਾਅਦ ਫਿਰ ਮੇਰੇ ਗਾਣੇ ਜਦੋਂ ਬਿੰਦਰਖੀਆ ਸਾਹਿਬ ਨੇ ਗਾਏ, ਦਿਲਸ਼ਾਦ ਅਖਤਰ ਨੇ ਗਾਏ, ਉਹ ਲੋਕਾਂ 'ਚ ਮਕਬੂਲ ਹੋ ਗਏ। ਮੇਰੇ ਸਕੂਲ ਪੜ੍ਹਦੇ ਪੜ੍ਹਦੇ ਹੀ ਕਾਲਜ ਜਦੋਂ ਗਿਆ ਮੈਂ, ਉਦੋਂ ਤੱਕ ਮੈਂ ਕਾਫੀ ਮਕਬੂਲ ਹੋ ਚੁੱਕਾ ਸੀ।
ਤੁਹਾਡਾ ਸਭ ਤੋਂ ਪਹਿਲਾਂ ਜਿਹੜਾ ਗਾਣਾ ਤੁਸੀਂ ਲਿਖਿਆ ਤੇ ਗਾਣਾ ਉਹ ਕਿਸ ਕਲਾਕਾਰ ਨੇ ਗਾਇਆ ਜਾਂ ਤੁਸੀਂ ਗਵਾਇਆ?
ਉਹ ਬਿੰਦਰਖੀਆ ਸਾਹਿਬ ਨੇ ਗਾਇਆ ਸੀਗਾ ਜੀ, ਜੇ ਸੱਚਮੁੱਚ ਚਾਹੁੰਦਾ ਤੂੰ ਮੈਨੂੰ ਜਾ ਮੰਗ ਲੈ ਮੇਰੇ ਵੀਰਾਂ ਤੋਂ।
ਆਈ ਸੀ। ਇਹ ਫਿਰ ਤੁਸੀਂ ਕਿਵੇਂ ਅਪਰੋਚ ਕੀਤਾ ਸੀ ਉਸ ਗਾਇਕ ਨੂੰ ਜੋ ਇਸ ਦੁਨੀਆ ਤੇ ਨਹੀਂ ਰਹੇ?
ਹਾਂ, ਜਿਹੜਾ ਰਿਲੀਜ਼ ਹੋਇਆ ਸੀ। ਹਾਂਜੀ। ਮੈਂ ਸ਼ਮਸ਼ੇਰ ਸੰਧੂ ਸਾਹਿਬ ਸਾਡੇ ਗੁਆਂਢੀ ਪਿੰਡ ਆ ਉਹਨਾਂ ਦਾ ਮਦਾਰਾ, ਅਤੇ ਉਹ ਮੇਰੇ ਉਸਤਾਦ ਨੇ ਜੀ, ਉਹਨਾਂ ਨੇ ਮੈਨੂੰ ਸਿਖਾਇਆ ਅਤੇ ਮੈਂ ਉਹਨਾਂ ਨੂੰ ਜਿਹੜੇ ਕਾਪੀ ਆਪਣੀ ਫੜਾਤੀ ਸੀ ਫਾਈਲ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਗੀਤ ਜਿਹੜੇ ਰਿਕਾਰਡ ਕਰਵਾਏ।
ਜੀ। ਤੇ ਉਹਨਾਂ ਨੇ ਗੀਤਾਂ ਵਿੱਚ ਕੁਝ ਕੁਝ ਸੁਧਾਰ ਵੀ ਲਿਆਂਦਾ ਤੁਹਾਡੀ ਕਲਮ 'ਚ ਜੇ ਲਿਖੇ ਹੋਏ ਗੀਤ ਨੇ, ਉਹਨਾਂ ਕੁਝ ਸ਼ਬਦ ਜਿਹੜੇ ਨੇ?
ਹਾਂਜੀ, ਉਹਨਾਂ ਨੇ ਮੈਨੂੰ ਜਿਵੇਂ ਹੈਗਾ ਇਹਨੂੰ ਲਿਖਣ ਦਾ ਜਿਹੜਾ ਤਰੀਕਾ ਹੈਗਾ, ਇੱਕ ਤਾਂ ਕਮਰਸ਼ੀਅਲ ਜਿਹੜੇ ਗੀਤ ਕਿੱਦਾਂ ਲਿਖੇ ਜਾਂਦੇ ਆ ਉਹਨਾਂ ਦਾ, ਉਹ ਮੈਨੂੰ ਉਹਨਾਂ ਨੇ ਸਾਰਾ ਦਿੱਤਾ ਜੀ।
ਆਈ ਸੀ। ਤੁਹਾਡੇ ਕਹਿਣ ਭਾਵ ਹੈ ਕਿ ਕਮਰਸ਼ੀਅਲ ਗੀਤ ਜਿਨ੍ਹਾਂ ਕਰਕੇ ਆਰਟਿਸਟ ਜਿਹੜੇ ਨੇ ਮਸ਼ਹੂਰ ਹੁੰਦੇ ਆ, ਤਾਂ ਗੀਤ ਫਿਰ ਉਹ ਆਪ ਲੱਭਦੇ ਆ ਕਿ ਇਹ ਗੀਤ ਸਾਨੂੰ ਇਹੋ ਜਿਹੇ ਦਿਓ ਜਿਹਦੇ ਨਾਲ ਅਸੀਂ ਆਪਣਾ ਫਿਊਚਰ ਬਣਾ ਸਕਦੇ ਹਾਂ, ਜਿਹਦੇ ਨਾਲ ਲੋਕਪ੍ਰਿਯ ਹੋ ਸਕਦੇ ਹਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਆਈ ਸੀ। ਸੋ ਸਭ ਤੋਂ ਪਹਿਲਾਂ ਗੀਤ ਜਿਹੜਾ ਤੁਸੀਂ ਲਿਖਿਆ ਉਸ ਦੇ ਬੋਲ ਜਿਹੜੇ ਸੁਣਾਓਗੇ ਤਾਂ ਜਿਹੜਾ ਉਹ ਫਿਰ ਤੁਹਾਡਾ ਪਹਿਲਾ ਗੀਤ ਬਿੰਦਰ ਗਾਇਆ।
ਰਿਕਾਰਡ ਜਿਹੜਾ, ਹਾਂਜੀ, ਮੈਂ ਧੀ ਹਾਂ ਪੰਜ ਦਰਿਆਵਾਂ ਦੀ, ਮੇਰੀ ਦੁਨੀਆ ਤੇ ਸਰਦਾਰੀ ਆ। ਜਜ਼ਬਾਤ ਤੇਰੇ ਦੀ ਕਦਰ ਕਰਾਂ, ਮੈਨੂੰ ਬਾਬਲ ਦੀ ਪੱਗ ਪਿਆਰੀ ਆ। ਮੈਂ ਤਾਂ ਲੱਜ ਪਾਲਣੀ ਮਾਪਿਆਂ ਦੀ, ਕੀ ਲੈਣਾ ਅਸੀਂ ਜਗੀਰਾਂ ਤੋਂ। ਜੇ ਸੱਚਮੁੱਚ ਚਾਹੁੰਦਾ ਤੂੰ ਮੈਨੂੰ, ਜਾ ਮੰਗ ਲੈ ਮੇਰੇ ਵੀਰਾਂ ਤੋਂ।
ਵੀਰ ਬਾਖੂਬ। ਅੱਛਾ, ਇਸ ਗੀਤ ਨੂੰ ਤੁਸੀਂ ਲਿਖਿਆ ਤੇ ਬੜਾ ਭਰਵਾਂ ਹੁੰਗਾਰਾ ਮਿਲਿਆ। ਉਸ ਤੋਂ ਬਾਅਦ ਤੁਸੀਂ ਅਗਲਾ ਗੀਤ ਜਿਹੜਾ ਲਿਖਿਆ ਉਹ ਫਿਰ ਕਿਸ ਗਾਇਕ ਨੂੰ ਦਿੱਤਾ ਤੇ ਕਿਹੜੇ ਕਿਹੜੇ ਗਾਇਕਾਂ ਨੇ ਹੁਣ ਤੱਕ ਤੁਹਾਡੀ ਕਲਮ ਨੂੰ ਗਾਇਆ?
ਮੈਨੂੰ ਬਿੰਦਰਖੀਆ ਸਾਹਿਬ, ਦਿਲਸ਼ਾਦ ਅਖਤਰ, ਜਗਮੋਹਨ ਕੌਰ ਜੀ, ਹੰਸਰਾਜ ਹੰਸ ਜੀ, ਨਛੱਤਰ ਗਿੱਲ, ਗਿੱਪੀ ਗਰੇਵਾਲ ਦੀਆਂ 8 ਐਲਬਮ ਕੀਤੀਆਂ ਮੈਂ। ਉਸ ਤੋਂ ਇਲਾਵਾ ਜੁੱਧਵੀਰ ਮਾਣਕ, ਜੈਜੀ ਬੈਂਸ ਅਤੇ ਪੰਮੀ ਬਾਈ ਅਤੇ ਨਵੇਂ ਹੋਰ ਬਹੁਤ ਸਾਰੇ ਜਿਹੜੇ ਸਿੰਗਰ ਆ ਉਹਨਾਂ ਨੇ ਵੀ ਗਾਇਆ ਮੈਨੂੰ।
ਆਈ ਸੀ। ਸੋ ਤੁਹਾਨੂੰ ਜ਼ਿਆਦਾ ਸੰਤੁਸ਼ਟੀ ਤੁਹਾਡੇ ਕਿਹੜੇ ਗੀਤ ਤੋਂ ਤੁਹਾਨੂੰ ਮਿਲੀ ਅਤੇ ਤੁਹਾਨੂੰ ਕਿਹੜਾ ਗੀਤ ਸੀ ਜਿਸ ਨੇ ਤੁਹਾਨੂੰ ਸੇਵਾ ਫਲ ਜਿਹੜਾ ਆ ਉਹ ਦਿੱਤਾ? ਪਹਿਲੇ ਤੁਹਾਡੀ ਕਲਮ ਨੂੰ ਕਿਹੜਾ ਸੀ ਆਰਟਿਸਟ ਪਹਿਲਾ?
ਗਿੱਪੀ ਗਰੇਵਾਲ ਨੂੰ ਜਦੋਂ ਮੈਂ ਲਾਂਚ ਕੀਤਾ ਜੀ, ਜਦੋਂ ਅਸੀਂ ਫੁਲਕਾਰੀ ਕੈਸਟ ਕੀਤੀ, ਉਹਦਾ ਜਿਹੜਾ ਪਾਵੇਂ ਫੁਲਕਾਰੀ ਉੱਤੇ ਬੇਲ ਬੂਟੀਆਂ ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ, ਉਹ ਗੀਤ ਬਹੁਤ ਵੱਡਾ ਹਿੱਟ ਹੋਇਆ ਜੀ ਉਹਦੇ ਨਾਲ।
ਬੜਾ ਹਿੱਟ ਹੋਇਆ ਗੀਤ। ਲਾਈਨ ਸੁਣਾਓਗੇ?
ਹਾਂਜੀ। ਰੂਪ ਦੀ ਏ ਹੱਟੀਏ ਨੀ, ਦਾਰੂ ਦੀ ਏ ਮੱਟੀਏ ਨੀ, ਡਾਹ ਕੇ ਮੰਜੀ ਬੈਠ ਜਾ ਮੈਂ ਤੂੰ ਤਾਂ ਥੱਲੇ ਜੱਟੀਏ ਨੀ। ਹੋ ਤੂੰ ਤਾਂ ਥੱਲੇ ਬੈਠ ਕੇ ਕਸੀਦਾ ਕੱਢਦੀ, ਗੋਰੇ ਗੋਰੇ ਹੱਥਾਂ 'ਚ ਸੁਨਹਿਰੀ ਡੋਰ ਨੀ। ਭਾਵੇਂ ਫੁਲਕਾਰੀ ਉੱਤੇ ਬੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ। ਭਾਵੇਂ ਫੁਲਕਾਰੀ ਉੱਤੇ ਬੇਲ ਬੂਟੀਆਂ, ਮਿੱਤਰਾਂ ਦੇ ਚਾਦਰੇ ਤੇ ਪਾ ਦੇ ਮੋਰਨੀ।
ਸੋ ਇਸ ਗੀਤ ਨੂੰ ਗਾਇਆ ਗਿੱਪੀ ਗਰੇਵਾਲ ਨੇ। ਗਿੱਪੀ ਗਰੇਵਾਲ ਨੇ ਅਨੇਕਾਂ ਹੀ ਗੀਤ ਗਾਏ ਅਤੇ ਵੰਡਰਲੈਂਡ ਵਿੱਚ ਵੀ ਪਰਫਾਰਮੈਂਸ ਪੇਸ਼ ਕੀਤੀ। ਬੜੇ ਹੀ ਨਿੱਘੇ ਸੁਭਾਅ ਦਾ ਮਾਲਕ ਅਤੇ ਰੱਜੀ ਹੋਈ ਰੂਹ ਦੇ ਮਾਲਕ ਗਿੱਪੀ ਗਰੇਵਾਲ ਅਕਸਰ ਸਟੂਡੀਓ ਵਿੱਚ ਜਦੋਂ ਵੀ PUNJAB ਤੋਂ ਆਉਂਦੇ ਨੇ, ਗੱਲਬਾਤ ਕਰਦੇ ਨੇ, ਅਸੀਂ ਉਹਨਾਂ ਦੀ ਤੰਦਰੁਸਤੀ ਅਰਦਾਸ ਕਰਦੇ ਹਾਂ। ਅੱਛਾ, ਇਸ ਗੀਤ ਤੋਂ ਤੁਸੀਂ ਆਪ ਵੀ ਖੁਸ਼ ਹੋਏ ਤਾਂ ਗਿੱਪੀ ਗਰੇਵਾਲ ਦਾ ਨਾਮ ਵੀ ਜਿਹੜਾ ਚਮਕਿਆ।
ਹਾਂਜੀ, ਬਿਲਕੁਲ ਬਿਲਕੁਲ।
ਔਰ ਉਸ ਤੋਂ ਬਾਅਦ ਤੁਸੀਂ ਵੱਖ ਵੱਖ ਸਮੇਂ ਤੇ ਵੱਖ ਵੱਖ ਕਲਾਕਾਰਾਂ ਨੂੰ ਗੀਤ ਦਿੱਤੇ। ਜਗਮੋਹਨ ਕੌਰ ਜੀ ਦਾ ਜਿਹੜਾ ਗਾਇਆ ਹੋਇਆ ਗੀਤ ਜਿਹੜਾ ਆ ਤੁਹਾਡੀ ਕਲਮ ਤੋਂ ਲਿਖਿਆ ਹੋਇਆ, ਉਹ ਪਹਿਲਾ ਅਤੇ ਆਖਰੀ ਸੀ ਉਹਨਾਂ ਦੀ ਜ਼ਿੰਦਗੀ 'ਚ?
ਹਾਂਜੀ, ਉਹਨਾਂ ਦਾ ਆਖਰੀ ਗੀਤ ਸੀਗਾ ਉਹ। ਉਸ ਤੋਂ ਬਾਅਦ ਉਹਨਾਂ ਦੀ ਆਖਰੀ ਐਲਬਮ ਸੀ ਜਿਹੜੀ, ਉਹਦੇ ਵਿੱਚ ਸੀਗਾ ਬਾਈ ਲੈ ਜਾ ਨੀ ਸਮੁੰਦਰਾਂ ਤੋਂ ਪਾਰ ਦਾ ਸੁਨੇਹਾ, ਕਹਦੀ ਢੋਲਣੇ ਨੂੰ ਆਇਆ ਤੇਰੀ ਨਾਰ ਦਾ ਸੁਨੇਹਾ।
ਆਈ ਸੀ
ਬਾਲੇ ਸੋਹਣ ਜਦੋਂ ਗੱਲਾਂ ਚੋਭ ਸੀਨੇ ਵਿੱਚ ਪੈਂਦੀ, ਲੱਗੀ ਸੱਜਰੀ ਹੱਥਾਂ ਤੇ ਵੇਖੇ ਰਾਹਾਂ ਵੱਲ ਮਹਿੰਦੀ।
ਜੀ। ਅੱਛਾ ਮਾਨ ਸਾਹਿਬ, ਗੀਤ ਲਿਖਦੇ ਲਿਖਦੇ ਫਿਰ ਤੁਸੀਂ ਗਾਇਕ ਕਿਵੇਂ ਬਣੇ?
ਮੈਂ ਐਕਚੁਅਲੀ ਜਦੋਂ ਲਿਖਣ ਲੱਗ ਜਾਂਦਾ, ਗੁਣਗੁਣਾਉਂਦਾ, ਤਾਂ ਮੈਂ ਸਿੱਖਣ ਵੀ ਲੱਗ ਗਿਆ ਸੀ। ਮੈਂ ਗਾਉਣਾ ਸਿੱਖਣ ਲੱਗ ਗਿਆ ਸੀ।
ਗਾਉਣਾ ਸਿੱਖਣ ਲੱਗ ਪਏ।
ਮੈਂ ਸਕੂਲ ਪੜ੍ਹਦਾ ਪੜ੍ਹਦਾ।
ਪਰ ਤੁਸੀਂ ਸੋਚਿਆ ਕਿ ਸਾਡੇ ਗੀਤ ਲਿਖਦੇ ਆ ਤਾਂ ਗਾ ਕੇ ਉਹ ਇੰਨਾ ਪੈਸਾ ਕਮਾਉਂਦੇ ਆ ਤਾਂ ਸਾਨੂੰ ਓਨਾ ਸੇਵਾ ਫਲ ਨਹੀਂ ਮਿਲਦਾ ਜਿੰਨਾ ਅਸੀਂ ਕੰਮ ਕਰਦੇ ਆ, ਗੀਤ ਲਿਖਦੇ ਆ। ਇੱਕ ਗੀਤ ਲਿਖਣ ਲਈ ਕਿੰਨਾ ਸਮਾਂ ਲੱਗ ਜਾਂਦਾ?
ਗੀਤ ਤਾਂ ਜਦੋਂ ਤੱਕ ਔੜਦਾ ਤਾਂ ਕਈ ਵਾਰੀ 5 ਮਿੰਟ 'ਚ ਹੀ ਲਿਖਿਆ ਜਾਂਦਾ, ਕਈ ਵਾਰੀ ਕਿਤੇ ਅੜ ਜੇ ਤਾਂ ਫਿਰ ਥੋੜ੍ਹਾ ਟਾਈਮ ਲੱਗ ਜਾਂਦਾ, ਨਹੀਂ ਤਾਂ
ਅੱਛਾ, ਇਹ ਕਲਮ ਤੁਹਾਡੀ ਜਿਹੜੀ ਆ ਇਹ ਕਿਹੋ ਜਿਹਾ ਮਾਹੌਲ ਚਾਹੁੰਦੀ ਆ ਜਦੋਂ ਗੀਤ ਲਿਖਿਆ ਜਾਂਦਾ?
ਬਸ ਇਕੱਲਤਾ ਹੋਵੇ ਥੋੜ੍ਹੀ ਜਿਹੀ, ਕੋਈ ਪ੍ਰੋਬਲਮ ਨਹੀਂ ਮੈਨੂੰ, ਮੈਂ ਲਿਖ ਦਿੰਦਾ ਜੀ ਗਾਣਾ ਜਦੋਂ ਵੀ। ਹੁਣ ਮੈਂ ਆਉਂਦੇ ਆਉਂਦੇ ਨੇ,
ਤੇ ਕਈ ਵਾਰੀ ਇਸ ਤਰ੍ਹਾਂ ਵੀ ਹੋਇਆ ਕਿ ਗੀਤ ਜਿਹੜਾ ਆ ਤੁਸੀਂ ਕਈ ਵਾਰੀ ਰਸਤੇ ਵਿੱਚ ਆਉਂਦੇ ਲਿਖ ਦਿੰਦੇ ਹੋ ਜਾਂ ਫਿਰ
ਮੈਂ ਹੁਣੇ ਆਉਂਦਾ ਆਉਂਦਾ ਮੈਂ ਤੁਹਾਡਾ ਜਿਹੜਾ ਪੈਟ ਡਾਇਲੋਗ ਆ, come on baby come on baby, ਮੈਂ ਉਹਦੇ 'ਤੇ ਆਉਂਦੇ ਆਉਂਦੇ ਨੇ ਮੈਂ ਲਿਖਿਆ।
ਜੀ ਕੁਛ ਲਾਈਨਾਂ ਲਿਖੀਆਂ? I see,
ਹਾਂਜੀ, ਉਹ ਸੀਗਾ ਵੀ ਛੋਟੂ ਹੈਲਥ ਬਣਾਨੇ ਕਾ, ਰੋਜ਼ ਵਾਕ ਪੇ ਜਾਨੇ ਕਾ, गर्म दूध में पाके घी, सुबह शाम सवेरे दब के पी, जे कहते हैं BASSI जी लाउणी नहीं गलासी जी, come on baby come on baby, ਬੋਲੋ ਯਾਰੋ come on baby come on baby.
very good, ਬਹੁਤ ਖੂਬ। ਅੱਛਾ, ਤੁਹਾਡਾ ਇੱਕ ਬੜਾ ਗੀਤ ਤੁਸੀਂ ਲਿਖਿਆ ਔਰ ਗਾਇਆ, ਮੈਨੂੰ ਯਾਦ ਹੈ ਕਿ ਜਦੋਂ ਤੁਸੀਂ ਮੈਨੂੰ ਮਿਲੇ ਆ ਉਹ ਗੀਤ ਦੀਆਂ ਮੈਂ ਕੁਛ ਲਾਈਨਾਂ ਨਹੀਂ, ਪੂਰਾ ਮੈਂ ਗੀਤ ਸੁਣਾਵਾਂਗਾ ਅੱਗੇ ਚੱਲ ਕੇ, ਔਰ ਉਸ ਗੀਤ ਦੀ ਵੀ ਕਾਫੀ ਪਾਪੂਲਰਿਟੀ ਤੁਹਾਡੀ ਹੋਈ ਅਤੇ ਮੈਨੂੰ ਵੀ ਕਾਫੀ ਦੇਖਿਆ ਜਾਵੇ ਕਿ ਬੂਸਟ ਮਿਲਿਆ, ਕਿਉਂਕਿ ਚੰਗੇ ਗੀਤਾਂ ਨੂੰ ਲੋਕ ਹਮੇਸ਼ਾ ਪਸੰਦ ਕਰਦੇ ਆ। ਪਰ ਇੱਕ ਗੱਲ ਹੈ ਕਿ ਤੁਹਾਡੀ ਗਾਇਕੀ ਦੇ ਵਿੱਚ ਜਿੰਨੇ ਵੀ ਤੁਸੀਂ ਗੀਤ ਲਿਖੇ ਨੇ, ਇੱਕ ਪਰਿਵਾਰਿਕ ਮਾਹੌਲ ਨੂੰ ਮੁੱਖ ਰੱਖੇ ਹੋਏ ਤੁਹਾਡੇ ਗੀਤ ਲਿਖੇ ਅਤੇ ਗਾਏ ਗਏ ਨੇ, ਜਿਹਨਾਂ ਵੀ ਕਲਾਕਾਰ
ਹਾਂਜੀ, ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਕਿ ਅਸੀਂ ਪਰਿਵਾਰ 'ਚ ਬੈਠ ਕੇ ਇਹ ਜਿਹੜਾ ਸੁਣ ਸਕਦੇ ਹੋਈਏ, ਅਸੀਂ ਆਪਣੀ ਧੀ ਨੂੰ ਸੁਣਾ ਸਕਦੇ ਹੋਈਏ, ਮਾਂ ਨੂੰ ਸੁਣਾ ਸਕਦੇ ਹੋਈਏ।
ਮੈਂ ਤੁਸੀਂ ਉਸ ਚੀਜ਼ ਨੂੰ ਮੁੱਖ ਰੱਖਿਆ ਹੋਇਆ।
ਮੁੱਖ ਰਾਤ। ਹਾਂਜੀ,
ਅੱਛਾ ਜਗਦੇਵ ਮਾਨ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੇ ਗੀਤ ਗਾਉਂਦੇ ਨੇ ਗਾਇਕ ਨੇ, ਤੁਸੀਂ ਵੀ ਹੋ, ਪਰ ਗਾਇਕ ਜਿਹੜੇ ਇੰਨੇ ਪੈਸਾ ਬਣਾ ਲੈਂਦੇ ਨੇ, ਜੇ ਉਹਨਾਂ ਕੋਲ ਗੀਤ ਹੋਣਗੇ ਤਦੇ ਹੀ ਗਾਉਣਗੇ। ਹਾਂਜੀ, ਪਰ ਜਿਹੜੇ ਲਿਖਣ ਵਾਲੇ ਆ, ਲਿਖਾਰੀ ਹੈ, ਤੁਸੀਂ ਗੀਤਕਾਰ ਹੋ, ਪਰ ਤੁਹਾਨੂੰ ਇੰਨਾ ਸੇਵਾ ਫਲ ਨਹੀਂ ਮਿਲਦਾ ਜਿੰਨਾ ਮਿਲਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਸ਼ਬਦਾਂ ਤੋਂ।
ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਬਿਲਕੁਲ ਜੀ, ਗੀਤਕਾਰਾਂ ਨਾਲ ਸ਼ੁਰੂ ਤੋਂ ਹੀ ਇਹ ਹੋਇਆ ਹੈਗਾ, ਕਿਉਂਕਿ PUNJAB ਦਾ ਇੱਕ ਛੋਟਾ ਹੈਗਾ, ਇੱਕ ਤਾਂ ਜਿਹੜੀ
ਇਹ ਪਹਿਲਾਂ ਤੋਂ ਹੀ ਇਸ ਤਰ੍ਹਾਂ ਹੀ ਰਿਹਾ, ਸਦੀਆਂ ਤੋਂ ਚੱਲਦਾ ਆ ਰਿਹਾ, ਔਰ ਕਦੇ ਵੀ ਸੇਵਾ ਫਲ ਕਿਸੇ ਗੀਤਕਾਰ ਨੇ ਮੰਗਿਆ ਨਹੀਂ ਜਾਂ ਫਿਰ ਕਦੇ ਗਾਇਕ ਨੇ ਦਿੱਤਾ ਹੀ ਨਹੀਂ ਪੈਸਾ।
ਨਹੀਂ ਜੀ, ਹੁਣ ਤਾਂ ਮਿਲਣ ਲੱਗ ਗਏ। ਪਹਿਲਾਂ ਤਾਂ ਹੁਣ ਤੁਸੀਂ ਦੇਖੋ ਜਿਵੇਂ ਆਪਣੇ ਸੀਗੇ
ਬਾਬੂ ਸਿੰਘ ਮਾਨ,
ਬਾਬੂ ਸਿੰਘ ਮਾਨ, ਉਹਨਾਂ ਨੇ ਵੀ ਪੈਸਾ ਕਮਾਇਆ ਉਹਨਾਂ ਦੇ ਵੀ, ਪਰ ਉਹਨਾਂ ਨਹੀਂ ਕਮਾ ਸਕੇ ਜਿੰਨਾ ਜੰਡੂ ਲਿੱਤਰਾਂ ਵਾਲਾ ਹੋ ਗਿਆ ਜੀ।
ਜੰਡੂ ਲਿੱਤਰਾਂ ਵਾਲਾ,
ਅਤੇ ਆਪਣੇ ਜਿੰਨਾ ਦੇ, ਹਾਂਜੀ, ਉਹ ਹੁਣ ਅੱਜ ਕੱਲ੍ਹ ਤਾਂ ਲੱਖਾਂ 'ਚ ਮਿਲਣ ਲੱਗ ਗਿਆ ਗੀਤਕਾਰ ਨੂੰ।
ਦੇਵ ਤਰੀਕਿਆਂ ਵਾਲਾ।
ਪਰ ਉਹ ਗੀਤਕਾਰ ਦੇ ਕਿਉਂਕਿ ਜਦੋਂ ਪੀਕ ਸ਼ੁਰੂ 'ਚ ਸਟਾਰਟਿੰਗ ਹੁੰਦੀ ਆ, ਉਦੋਂ ਵੈਸੇ ਨਹੀਂ ਉਹ ਲੋੜਵੰਦ ਹੁੰਦਾ, ਵੈਸੇ ਹੀ ਵਿਚਾਰਾ ਕਹਿੰਦਾ ਮੇਰਾ ਇੱਕ ਵਾਰੀ ਰਿਕਾਰਡ ਹੋਵੇ।
ਹਾਂ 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 ਹਾਂ,
ਜਦੋਂ ਰਿਕਾਰਡ ਹੁੰਦੇ ਆ ਤਾਂ ਫਿਰ ਜਦੋਂ ਉਹਦਾ ਨਾਂ ਜਿਹਾ ਬਣਦਾ, ਉਦੋਂ ਥੋੜ੍ਹੇ ਜਿਹੇ ਉਹਦੇ 5-10 ਗੀਤ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਪੈਸੇ ਮਿਲਦੇ ਆ, ਬਹੁਤੇ ਕੋਈ ਦਿੰਦਾ ਬਹੁਤੇ ਤਾਂ, ਮਤਲਬ ਕੋਈ ਹੈਗਾ ਰੇਅਰ ਬੰਦਾ ਹੀ ਆ, ਜਾਂ ਜਿਹੜਾ ਬੰਦਾ ਖੁਦ, ਮਤਲਬ ਮੈਂ ਸੁਜੈਸਟ ਇਹੀ ਕਰਦਾ ਗੀਤਕਾਰਾਂ ਨੂੰ ਕਿ ਤੁਸੀਂ ਜਾਂ ਤਾਂ ਪ੍ਰੋਡਿਊਸਰ ਬਣੋ ਜਾਂ ਤੁਸੀਂ ਖੁਦ ਗਾਇਕ ਬਣੋ।
ਆਈ ਸੀ, ਨਹੀਂ ਨਹੀਂ ਦਿੰਦੇ। ਹਾਂ ਜੀ
ਜੇ ਤੁਸੀਂ ਪ੍ਰੋਡਿਊਸਰ ਬਣੋਗੇ ਤਾਂ ਪੈਸਾ ਕਮਾਇਆ ਜਾਂਦਾ, ਪ੍ਰੋਜੈਕਟ ਬਣਾ ਕੇ ਵੇਚੋ, ਤੁਹਾਡੇ ਆਪਣੇ ਗੀਤ ਆ, ਤੁਸੀਂ ਸਿੰਗਰ ਨੂੰ ਪੈਸੇ ਦਿਓ ਜਾਂ ਤੁਸੀਂ ਤੁਹਾਡਾ ਮਿੱਤਰ ਆ ਕੋਈ ਜਿੱਦਾਂ ਗਵਾ ਕੇ ਅੱਗੇ ਪ੍ਰੋਜੈਕਟ ਬਣਾ ਕੇ ਵੇਚੋ, ਉਹਦੇ ਨਾਲ ਤੁਹਾਨੂੰ।
ਜੀ। ਸੋ ਮਤਲਬ ਗੀਤਕਾਰ ਜਿਹੜੇ ਆ, ਲੇਖਕ ਆ, ਉਹਨਾਂ ਨੂੰ ਮਤਲਬ ਉਹਨਾਂ ਦੀ ਕਦਰ ਨਹੀਂ ਪਾਈ ਗਈ ਕਲਮ ਦੀ ਜਿੰਨੀ ਕਿ ਪੈਣੀ ਚਾਹੀਦੀ ਸੀ ਪਹਿਲੇ ਸਮੇਂ ਦੇ ਵਿੱਚ।
ਇਹ ਨਹੀਂ, ਕਦਰ ਦੀ ਤਾਂ ਉਹ ਜਿਵੇਂ ਨਾ ਇੱਕ ਵਾਰ ਜਮਲਾ ਜੀ ਜਦੋਂ ਕਿਤੇ ਪਹਿਲੀ ਵਾਰੀ ਇੰਗਲੈਂਡ ਗਏ ਤੇ ਉਹਨਾਂ ਨੂੰ ਕੋਈ ਲੈਣ ਗਿਆ ਉਹਨਾਂ ਦਾ ਡਰਾਈਵਰ, ਉਹ ਕਹਿੰਦਾ ਜੀ ਯਮਲਾ ਜੀ ਵੀ ਉਸਤਾਦ ਜੀ ਵੀ ਕਿਵੇਂ ਹੋਈ ਉੱਥੇ, ਵੀ ਕਿੱਦਾਂ ਰਿਹਾ ਤੁਹਾਡਾ?
ਹੂੰ
ਉਹ ਕਹਿੰਦਾ ਵੀ ਇੱਜ਼ਤ ਤਾਂ ਉਹਨਾਂ ਨੇ ਇੰਨੀ ਦਿੱਤੀ ਵੀ ਮੈਥੋਂ ਚੱਕ ਨਹੀਂ ਹੋਈ, ਮੈਨੂੰ ਏਅਰਪੋਰਟ 'ਤੇ ਛੱਡ ਕੇ ਆਉਣੀ ਪਈ ਤੇ ਪੈਸਾ ਦਿਖਾਇਆ ਕੋਈ ਨਹੀਂ।
ਹੂੰ
ਉਹ ਕਹਿੰਦਾ ਉਹ ਗੱਲ ਆ ਗੁਰੂ ਜੀ ਵੀ ਇੱਜ਼ਤ ਤਾਂ ਬਹੁਤ ਮਿਲਦੀ ਹੈ ਜੀ, ਲੋਕ ਬਹੁਤ ਪਿਆਰ ਕਰਦੇ ਆ ਜੀ।
ਹੂੰ
ਜਦੋਂ ਤੁਸੀਂ ਵਧੀਆ ਲਿਖਣ ਵਾਲਿਆਂ ਦਾ ਲੋਕ ਪਿਆਰ ਕਰਦੇ ਨੇ, ਸਿੰਗਰ ਵੀ ਇੱਜ਼ਤ ਮਾਣ, ਹਾਂ ਇੱਜ਼ਤ ਮਾਣ ਵੀ ਬਹੁਤ ਦਿੰਦੇ ਆ, ਸਿੰਗਰ ਵੀ ਦਿੰਦੇ ਸਾਰਾ, ਪਰ ਪੈਸੇ ਵਾਲੇ ਮਾਮਲੇ 'ਚ ਪਤਾ ਨਹੀਂ ਕਾਹਤੋਂ ਹੈਗਾ।
ਪਰ ਪਿਆਰ ਕਰਦੇ ਆ, ਫੋਕਾ ਪਿਆਰ ਕਰਦੇ ਆ। ਆਈ ਸੀ, ਹਾਲੇ ਵੀ ਏਦਾਂ ਹੀ ਆ।
ਹਾਂਜੀ ਹਾਂਜੀ
ਆਈ ਸੀ। ਇੱਕ ਗੀਤ ਜਿਹੜਾ ਆ ਉਹ ਵੱਧ ਤੋਂ ਵੱਧ ਤਾਜੀ ਸੂਈ ਮੱਝ ਵਾਂਗੂ, ਹਾਂਜੀ, ਜਿੰਨਾ ਕੁ ਦੁੱਧ ਦਿੰਦੀ ਆ ਇੰਨਾ ਕੁ ਜਿਹੜਾ ਹੈ ਤੁਹਾਡਾ ਲਿਖਿਆ ਹੋਇਆ ਗੀਤ ਤੁਹਾਨੂੰ ਦੁੱਧ ਦਿੰਦਾ ਹੈ।
ਹਾਂਜੀ। ਮੈਂ ਕਿਉਂਕਿ ਮੈਂ ਤਾਂ ਹੁਣ ਪ੍ਰੋਜੈਕਟ ਕਰਦਾ, ਮੈਂ ਐ ਨਹੀਂ ਵੀ ਗੀਤ ਦਿੱਤਾ ਤੇ ਗੀਤ ਦੇ ਪੈਸੇ ਨਹੀਂ, ਮੈਂ ਪ੍ਰੋਜੈਕਟ 'ਤੇ ਹੀ ਕਰਦਾ ਹੁਣ ਵੀ ਅਸੀਂ ਲੱਗੇ ਕਰਨ।
ਸਭ ਤੋਂ ਕਿਹੜਾ ਐਸਾ ਗੀਤ ਜਿਹੜਾ ਹਰਮਨ ਪਿਆਰਾ ਹੋਇਆ ਤੇ ਜਿਹੜਾ ਆਰਟਿਸਟ ਨੇ ਗਾ ਕੇ ਆਪਣਾ ਨਾਮ ਕਮਾਇਆ ਅਤੇ ਉਸ ਦੇ ਬਦਲੇ ਉਹਨੇ ਆਪਣੇ ਆਪ ਤੁਹਾਨੂੰ ਖੁਸ਼ ਕੀਤਾ, ਤੁਹਾਡੀ ਕਲਮ ਨੂੰ ਰੱਜ ਕੇ ਪਿਆਰ ਅਤੇ ਸਤਿਕਾਰ ਅਤੇ ਬਣਦਾ ਆਦਰ ਮਾਣ ਦਿੱਤਾ?
ਨਹੀਂ ਇੱਦਾਂ ਹੈਗਾ ਕਿ ਗਿੱਪੀ
Gippy is very great man.
ਕਰਦਾ ਯਾ ਉਹਨੇ ਜਦੋਂ ਚੀਰੇ ਵਾਲਿਆ ਵੀ ਅੱਖ ਲੜ ਗਈ ਕੱਤ ਦੀ ਨੇ ਪੂਣੀਆਂ ਵਿਚਾਲੇ ਛੱਡੀਆਂ।
ਹਾਂ, ਇਹ ਗਾਣਾ ਸੁਣਾਓ।
ਹਾਂ ਹਾਂ। ਹੋ ਗੇੜੇ ਮਾਰਦਾ ਫਿਰੇ, ਉਹ ਮੁੱਛਾਂ ਝਾੜਦਾ ਫਿਰੇ, ਮੈਨੂੰ ਬੈਠੀ ਨੂੰ ਤਰਿੰਜਣਾ ਚ ਤਾੜਦਾ ਫਿਰੇ, ਸੰਗ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਸੰਗ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ, ਕੁੜੀਆਂ ਦੇ ਵਿੱਚ ਹੀ ਗੱਲਾਂ ਹੋਣ ਲੱਗੀਆਂ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਹੋ ਕੱਤ ਦੀ ਨੇ ਪੂਣੀਆਂ ਵਿਚਾਲੇ ਛੱਡੀਆਂ, ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਉਹ ਕੱਤ ਦੀ ਨੇ ਪੂਣੀਆਂ ਵਿਚਾਲੇ ਛੱਡੀਆਂ, ਗੇੜੇ ਮਾਰਦਾ ਫਿਰੇ, ਉਹ ਮੁੱਛਾਂ ਝਾੜਦਾ ਫਿਰੇ ਓਏ।
ਅੱਛਾ, ਇਹ ਵੀ ਗੀਤ ਤੁਹਾਡਾ ਹੈ। ਮਾਨ ਸਾਹਿਬ, ਤੁਸੀਂ ਫਿਰ ਗਾਇਕੀ ਦੇ ਖੇਤਰ ਵਿੱਚ ਕਦੋਂ ਆਏ ਤੇ ਕਿਹੜੇ ਗੀਤ ਨੇ ਤੁਹਾਨੂੰ ਪ੍ਰੇਰਿਤ ਕੀਤਾ ਕਿ ਜਿਹੜਾ ਗੀਤ ਤੁਸੀਂ ਪਹਿਲਾਂ ਆਪ ਗਾਇਆ?
ਅੱਛਾ ਜੀ, ਮੈਂ ਤੁਹਾਨੂੰ ਇਹਦੇ ਵਿੱਚ ਦੱਸਦਾ, ਮੈਂ ਜਦੋਂ ਅਜੇ ਸਿੱਖਦਾ ਹੀ ਸੀਗਾ ਤੇ ਇੱਕ ਦਿੱਲੀ ਤੋਂ ਪ੍ਰੋਗਰਾਮ ਆਇਆ, ਦਿੱਲੀ ਤੋਂ ਜਲੰਧਰ ਦੂਰਦਰਸ਼ਨ ਦਾ ਪ੍ਰੋਗਰਾਮ ਸੀਗਾ, ਦਿੱਲੀ ਦੂਰਦਰਸ਼ਨ ਤੋਂ ਰਿਲੀਜ਼ ਹੋਣਾ ਸੀ। ਉੱਥੇ ਮੈਂ ਗਾਇਆ ਸੀ ਪਹਿਲਾ ਗੀਤ ਜਿਹੜਾ ਰਿਕਾਰਡ ਹੋਇਆ ਮੇਰਾ, ਚੱਲ ਚੱਲੀਏ ਵਿਸਾਖੀ ਵਾਲੇ ਮੇਲੇ ਨੀ ਚੱਕ ਲਾ ਜਵਾਕ ਜੱਟੀ, ਉਹ ਵਿਸਾਖੀ ਦਾ ਪ੍ਰੋਗਰਾਮ ਸੀਗਾ ਜੀ।
ਹੂੰ ਹੂੰ
ਉਹ ਮੈਂ ਗਾਇਆ, ਉਹਦੇ 'ਚ ਹੋਰ ਵੀ ਵੱਡੇ ਕਲਾਕਾਰ ਸੀਗੇ ਤੇ ਮੈਂ ਸ਼ੋਅ ਲਾਉਣ ਲੱਗ ਗਿਆ ਸੀਗਾ। ਮਤਲਬ ਇਹ ਗੱਲ ਹੈਗੀ ਆ 94 ਕੁ ਦੀ, 94 95 ਤੋਂ ਸ਼ੁਰੂ ਹੋ ਗਿਆ ਮੈਂ ਲੱਗ ਗਿਆ।
ਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਮੇਰਾ, ਮੈਂ ਉਦੋਂ 10-15 ਹਜ਼ਾਰ ਬਹੁਤ ਹੁੰਦਾ ਸੀਗਾ ਤੇ ਜਿਹੜੇ ਹਿੱਟ ਕਲਾਕਾਰ ਸੀ ਉਹ 70,000 ਤੋਂ 90,000 ਦੇ ਵਿੱਚ ਲੈਂਦੇ ਸੀ, ਜਿਨ੍ਹਾਂ 'ਚ ਬਿੰਦਰਖੀਆ ਸਾਹਿਬ ਸੀ, ਮਨਮੋਹਨ ਵਾਰਸ ਹੋਣੀ, ਸਰਬਜੀਤ ਚੀਮਾ ਜਾਂ ਇਹ ਸਾਰੇ ਕਲਾਕਾਰ।
ਜੀ ਜੀ।
ਮੇਰੇ ਕੋਲ ਇੱਕ ਬੰਦੇ ਆਏ ਆਸਟ੍ਰੇਲੀਆ ਤੋਂ, ਮੇਰਾ ਦੋਸਤ ਲੈ ਕੇ ਆਇਆ ਵੀ ਯਾਰ ਬਿੰਦਰਖੀਆ ਸਾਹਿਬ ਨੂੰ ਬੁੱਕ ਕਰਨਾ ਇਹਨਾਂ ਨੇ।
ਹੂੰ
ਤੇ ਉਹ ਆ ਗਏ ਮੈਨੂੰ, ਅਸੀਂ ਚਲੋ ਗੱਡੀ 'ਚ ਬੈਠੇ ਚੰਡੀਗੜ੍ਹ ਆ ਗਏ ਜੀ। ਚੰਡੀਗੜ੍ਹ ਦੇਖਿਆ ਤਾਂ ਉਹ ਬੁੱਕ ਸੀਗੇ ਉਸ ਡੇਟ ਦੇ, ਤੇ ਉਹਨਾਂ ਦੀ ਲਿਸਟ ਦੇ ਵਿੱਚ ਜਿਹੜੇ ਸਿੰਗਰ ਸੀਗੇ ਉਹ ਜੈਜੀ ਬੈਂਸ, ਬਿੰਦਰਖੀਆ ਪਹਿਲੇ ਨੰਬਰ 'ਤੇ, ਫਿਰ ਜੈਜੀ ਬੈਂਸ, ਫਿਰ ਮਨਮੋਹਨ ਵਾਰਸ ਤੇ ਸਰਬਜੀਤ ਚੀਮਾ, ਇਹ ਕਲਾਕਾਰ ਸੀ।
ਹੂੰ
ਇਹਨਾਂ ਦਾ ਰੇਟ 60-70 ਹਜ਼ਾਰ 90,000 ਤੱਕ ਸੀਗਾ।
ਹੂੰ
ਉਹ ਜਦੋਂ ਮੇਰੇ ਕੋਲ ਘਰੇ ਗਏ ਦੁਬਾਰਾ ਛੱਡਣ, ਸਾਰੇ ਪਤਾ ਕੀਤਾ ਸਾਰੇ ਹੀ ਬੁੱਕ।
ਹੂੰ
ਤੇ ਮੈਂ ਨਾ ਚਾਹ ਪਾਣੀ ਫੜਾਉਣ ਲੱਗਾ ਤੇ ਨਾਲ ਮੈਂ ਉਹ ਜਿਹੜਾ ਪ੍ਰੋਗਰਾਮ ਦਿੱਲੀ ਦੂਰਦਰਸ਼ਨ ਤੋਂ ਆਇਆ ਸੀ ਉਹ ਮੈਂ ਉਹਦੇ 'ਚ ਲਾ ਤਾ TV 'ਚ, VCR 'ਤੇ ਲਾ ਕੇ।
ਹੂੰ
ਤੇ ਉਹ ਮੈਨੂੰ ਕਹਿੰਦਾ ਯਾਰ ਤੂੰ ਵੀ ਵਧੀਆ ਗਾਉਂਦਾ, ਵੀ ਤੂੰ ਕਿੰਨੇ ਪੈਸੇ ਲੈਂਦਾ? ਮੈਂ ਕਿਹਾ ਜੇ ਮੈਂ ਇਹਨਾਂ ਨੂੰ ਕਹਿੰਦਾ 15,000 ਲੈਂਦਾ ਤਾਂ ਮੈਨੂੰ ਕਰਨਾ ਹੀ ਨਹੀਂ। ਮੈਂ ਕਿਹਾ ਜੀ ਰੇਟ ਤਾਂ ਸਾਡਾ ਇੱਕੋ ਜਿਹਾ ਹੀ ਹੁੰਦਾ, ਆਹ ਹੀ ਆ।
ਹੂੰ ਹੂੰ
ਕਹਿੰਦਾ ਸਾਥੋਂ ਕੀ ਲਵਾਂਗੇ, ਜਿਹੜਾ ਮਰਜ਼ੀ ਦੇ ਦਿਓ।
ਹੂੰ
ਮੈਨੂੰ ਉਹਨੇ 20,000 ਰੁਪਈਆ ਦਿੱਤਾ ਜੀ।
ਹੂੰ ਹੂੰ ਤੁਹਾਡੇ ਪਹਿਲੀ ਜ਼ਿੰਦਗੀ ਦਾ ਉਹ।
ਤੇ ਨਹੀਂ ਨਹੀਂ, ਵੱਡਾ ਪਹਿਲਾਂ ਪਰੋਂ ਤਾਂ ਬਹੁਤ ਲਾਏ, ਮਤਲਬ ਉਹ ਤੁਹਾਨੂੰ ਯਾਦਗਾਰੀ ਗੱਲ ਦੱਸਦਾ ਜੀ।
ਹਾਂ ਜੀ।
ਉਹਨਾਂ ਨੇ ਮੈਨੂੰ 20,000 ਰੁਪਈਆ ਐਡਵਾਂਸ ਦਿੱਤਾ, ਮੈਨੂੰ ਕਹਿੰਦੇ 50 ਤੈਨੂੰ ਹੋਰ ਦੇਵਾਂਗੇ। ਮੈਂ ਕਿਹਾ ਠੀਕ ਹੈ ਜੀ।
ਅੱਛਾ, 170,000 ਲੈ ਲਿਆ ਤੁਸੀਂ, ਜਦ ਕਿ ਤੁਸੀਂ ਮਤਲਬ ਪੂਰੇ ਖੁਸ਼ ਹੋ ਗਏ।
70,000 'ਚ ਤੇ ਬੱਲ 10-15,000 'ਚ ਪਰੋਂ ਵੈਸੇ ਕਰਦੇ ਸੀ।
ਅੱਛਾ
ਹਾਂ, ਤੇ ਮੈਂ ਚਲਿਆ ਗਿਆ ਜਲੰਧਰ, ਉੱਥੇ ਅੰਮ੍ਰਿਤਸਰ ਉਦੋਂ ਸੀਗਾ ਮੋਹਨ ਇੰਟਰਨੈਸ਼ਨਲ, ਇੱਕੋ ਹੀ ਵੱਡਾ ਹੋਟਲ ਸੀ 5 ਸਟਾਰ ਜਿਹੜਾ, ਉੱਥੇ ਮੈਂ ਸਾਨੂੰ 2 ਕਮਰੇ ਦਿੱਤੇ ਉਹਨਾਂ ਨੇ, ਨਾਲ ਸਾਨੂੰ ਉੱਥੇ ਪੂਰਾ ਉੱਥੇ ਸੀ ਪ੍ਰੋਗਰਾਮ ਉਹ।
ਜੀ ਜੀ।
ਤੇ ਜਦੋਂ ਅਸੀਂ ਉੱਥੇ ਗਏ ਬੜਾ ਤੇ ਉਹ ਮੈਂ ਕਿਹਾ ਨਹੀਂ, ਬਾਉਂਸਰਾਂ ਦਾ ਉਦੋਂ ਰਿਵਾਜ਼ ਨਹੀਂ ਸੀਗਾ ਉਦੋਂ, ਮਤਲਬ ਸਾਜੀ ਸੁਜੀ ਵਧੀਆ ਮੈਂ ਟੌਪ ਦੇ ਕਰਕੇ ਚਲੇ ਗਏ ਅਸੀਂ ਉੱਥੇ ਪ੍ਰੋਪਰ ਜਾਂ।
ਸੱਜੇ ਖੱਬੇ ਬਾਉਂਸਰ ਲੈ ਕੇ। ਅੱਛਾ, ਆਈ ਸੀ ਜੀ। ਅੱਛਾ, ਬਾਉਂਸਰ ਦੀ ਵੀ ਗੱਲ ਕਰਦੇ ਕਿ ਕਦੋਂ ਫੈਸ਼ਨ ਪਿਆ ਤੇ ਕਦੋਂ ਇਹਨਾਂ ਨੂੰ ਬਾਉਂਸਰ ਰੱਖਣੇ ਪਏ ਤੇ ਇਹ ਬਾਉਂਸਰ ਕਿਉਂ ਰੱਖਦੇ ਨੇ। ਅੱਛਾ, ਉਹ ਬਾਅਦ ਚ ਗੱਲ ਕਰਦੇ ਹਾਂ ਜੀ।
ਹਾਂ ਹਾਂਜੀ, ਤੇ ਉਹ ਮੈਨੂੰ ਉੱਥੇ ਪ੍ਰੋਗਰਾਮ ਹੋਇਆ ਜੀ, ਮੈਨੂੰ ਬੜਾ ਪੈਸਾ ਵੀ ਉੱਥੇ 1,42,000 ਉੱਤੋਂ ਹੋ ਗਿਆ, 50 ਉਹਨਾਂ ਨੇ ਦੇ ਤਾ, 20 ਉਹ ਪਹਿਲਾਂ ਦੇ ਗਏ ਸੀ।
ਹੂੰ ਹੂੰ
ਤੇ ਉਦੋਂ ਬਹੁਤ ਵੱਡੀ ਗੱਲ ਸੀ ਜਦੋਂ 3 ਲੱਖ ਦਾ ਕਿੱਲਾ ਜ਼ਮੀਨ ਦਾ ਆ ਜਾਂਦਾ ਸੀ ਉਦੋਂ ਤਾਂ ਉਸ ਟਾਈਮ 'ਚ।
ਜੀ ਜੀ।
ਤੇ ਮੈਂ ਟੇਪ, ਮੈਂ ਕਿਹਾ ਵੀ ਚਲੋ ਜਾ ਕੇ ਹੁਣ ਟੇਪ ਕਰਦੇ ਹਾਂ ਪ੍ਰੋਪਰ, ਤੇ ਅਸੀਂ ਆ ਗਏ ਜੀ। ਉਹ ਜਦੋਂ ਆਏ ਰਾਤ ਨੂੰ, ਅਸੀਂ ਵੱਡੀ ਰਾਤੋਂ ਆਏ, ਉਵੇਂ ਹੀ ਅਸੀਂ ਨਾ ਐਵੇਂ ਮਜ਼ਾਕ ਜੀ ਪਹਿਲੀ ਵਾਰੀ ਇੰਨੇ ਪੈਸੇ ਕਮਾ ਕੇ ਲਿਆਂਦੇ ਸੀ ਇੱਕ ਰਾਤ 'ਚ, ਤੇ ਅਸੀਂ ਬੈੱਡ 'ਤੇ ਵਿਛਾ ਕੇ ਨਾ ਮੈਂ ਉਵੇਂ ਹੀ ਪੈ ਗਿਆ ਉੱਤੇ ਨੋਟਾਂ ਦੇ।
ਹੂੰ ਓ ਬॉय,
ਉਹ ਜਦੋਂ ਸਵੇਰੇ ਉੱਠਿਆ, ਰਾਤ ਮੇਰੀਆਂ ਲੱਤਾਂ ਚੱਲਣ ਨਾ ਬਾਹਾਂ ਚੱਲਣ। ਉਹ ਮੈਂ
<laughs>
ਫਿਰ ਮੈਨੂੰ ਗਾਇਕੀ ਮੈਂ ਬੰਦ ਕਰਕੇ ਫਿਰ ਉਹੀ ਗੀਤ ਜਿਹੜੇ ਮੈਂ ਕਰਨੇ ਸੀ ਫਿਰ ਉਹ ਗਿੱਪੀ ਗਰੇਵਾਲ ਤੋਂ ਕਰਾਏ, ਫੁਲਕਾਰੀ ਗੀਤ ਵਾਲੇ ਜਿਹੜੇ।
ਆਈ ਸੀ।
ਹਾਂਜੀ ਹਾਂਜੀ।
ਸੋ ਤੁਸੀਂ ਸਭ ਤੋਂ ਪਹਿਲਾਂ ਆਪਣਾ ਗੀਤ ਜਦੋਂ ਤੁਸੀਂ ਪਹਿਲਾ ਸ਼ੋਅ ਪੇਸ਼ ਕਰਨ ਗਏ ਆ ਤਾਂ ਕਿਹੜਾ ਤੁਹਾਡਾ ਗੀਤ ਸੀਗਾ ਜਿਹੜਾ ਕਿ ਤੁਸੀਂ ਆਪ ਗਾਇਆ ਔਰ ਦੂਜਿਆਂ ਨੂੰ ਜਿਹੜੇ ਦਿੱਤੇ ਗੀਤਾਂ ਤੋਂ ਹਟਵਾਂ ਗੀਤ ਸੀ?
ਉਹ ਸੀਗਾ ਜੀ, ਕੀ ਆਖ ਕੇ ਉਡਾਵਾਂ ਦੱਸ ਕਾਂ ਵੇ, ਵੇ ਮੈਂ ਉੱਕ ਗਈ ਸੋਹਣਿਆ, ਕੀ ਆ ਭਲਾ ਜਿਹਾ ਤੇਰਾ ਨਾਂ ਵੇ ਮੈਂ ਉੱਕ ਗਈ ਸੋਹਣਿਆ।
ਹੂੰ ਹੂੰ
ਇਹ ਗਾਣਾ ਸੀਗਾ ਜੀ ਜਿਹੜਾ ਮੈਂ ਮਤਲਬ ਸਟੇਜ 'ਤੇ ਪਹਿਲਾ ਗਾਣਾ ਜਿਹੜਾ ਗਾਇਆ ਸੀ।
ਅੱਛਾ, ਤੁਸੀਂ ਜਿਹੜਾ ਮੇਰੇ ਤੇ ਗਾਣਾ ਲਿਖਿਆ ਉਸ ਤੋਂ ਬਾਅਦ ਤੁਸੀਂ ਖੁਦ ਆਪ ਗਾਇਆ, ਇਹ ਤੁਹਾਡਾ ਤਾਲਮੇਲ ਮੇਰੇ ਨਾਲ ਕਿਵੇਂ ਹੋਇਆ ਸੀ?
ਹਾਂਜੀ,
ਵੈਸੇ ਮੈਨੂੰ ਯਾਦ ਕਰਾਓ, ਪਿਛਲੇ ਯਾਦਾਂ ਨੂੰ ਮੈਨੂੰ ਯਾਦ ਨਹੀਂ ਹੈ।
ਆਪਾਂ ਕਈ ਵਾਰ ਮਿਲੇ ਸੀਗੇ, ਗੁਰਪ੍ਰੀਤ ਹੋਣੀ ਇੱਥੇ, ਗੁਰਪ੍ਰੀਤ ਸਿੱਧੂ ਮੇਰੇ ਰਿਸ਼ਤੇਦਾਰ ਆ, ਜਿਨ੍ਹਾਂ ਨੇ ਗਿੱਪੀ ਗਰੇਵਾਲ ਵੀ ਮੈਨੂੰ ਉਹਨਾਂ ਨੇ ਮਿਲਾਇਆ ਸੀ, ਤੁਹਾਡੇ ਨਾਲ ਵੀ ਉਹਨਾਂ ਨੇ ਮੇਰੀ ਮੁਲਾਕਾਤ ਕਰਵਾਈ ਸੀ।
ਆਈ ਸੀ। ਤਾਂ ਫਿਰ ਤੁਸੀਂ ਮੇਰੇ ਤੇ ਗੀਤ ਜਿਹੜਾ ਉਹ ਲਿਖਿਆ ਤੇ ਗਾਇਆ।
ਹਾਂਜੀ।
ਉਹ ਅਸੀਂ ਹੁਣ ਗੀਤ ਗੁਰਪ੍ਰੀਤ ਜੀ ਉਹ ਗੀਤ ਜਿਹੜਾ ਸਾਂਝਾ ਕਰਨਾ ਚਾਹਾਂਗੇ, ਜਿਹੜਾ ਕਿ ਗੀਤ ਮੈਨੂੰ ਜਿੱਥੇ ਪਸੰਦ ਆਉਣਾ ਹੀ ਆਉਣਾ, ਕਿਉਂਕਿ ਮੇਰੀ ਪ੍ਰਸ਼ੰਸਾ ਕੀਤੀ ਹਰ ਇੱਕ ਬੰਦੇ ਦੀ, ਕੁਦਰਤੀ ਗੱਲ ਹੈ, ਇਹ ਇਨਸਾਨ ਦੀ ਭੁੱਖ ਹੁੰਦੀ ਹੈ, I can tell you true. ਔਰ ਬਟ ਇਹਦੇ ਵਿੱਚ ਸੱਚਾਈ ਵੀ ਹੈ ਅਤੇ ਇਹਦੇ ਵਿੱਚ ਐਂਟਰਟੇਨਮੈਂਟ ਵੀ ਹੈ। ਤੇ ਲਓ ਫਿਰ ਅਸੀਂ ਉਹ ਗੀਤ ਸਾਂਝਾ ਕਰਨ ਜਾ ਰਹੇ ਹਾਂ ਜਿਹੜੇ ਕਿ ਮੇਰੀ ਜ਼ਿੰਦਗੀ ਦੀਆਂ ਯਾਦਾਂ ਨਾਲ ਲਿਪਟਿਆ ਹੋਇਆ ਗੀਤ, ਲਿਖਣ ਵਾਲੇ ਤੇ ਗਾਉਣ ਵਾਲੇ ਹਾਜ਼ਰ ਹੈ।
ਚੜੇ ਸ਼ਰੀਕ ਜਹਾਜ਼ ਦਿਲੋਂ ਤਾਂ ਦੁੱਖ ਮਨਾਉਂਦੇ ਆ, ਤਾਂ ਵੀ।
ਜਾ ਕੇ ਘਰੇ ਵਧਾਈਆਂ ਦੇ ਕੇ ਆਉਂਦੇ ਆ। ਚੜੇ ਸ਼ਰੀਕ ਜਹਾਜ਼ ਦਿਲੋਂ ਤਾਂ ਦੁੱਖ ਮਨਾਉਂਦੇ ਆ, ਤਾਂ ਵੀ ਜਾ ਕੇ ਘਰੇ ਵਧਾਈਆਂ ਦੇ ਕੇ ਆਉਂਦੇ ਆ। ਭੋਲੇ ਭਾਲੇ ਬਿਲਕੁਲ ਭਗਤੀ ਲੋਰ ਤਰ੍ਹਾਂ ਦੇ ਆ। ਤੁਹਾਡੇ ਪਿੰਡ ਦੇ ਲੋਕ ਥੋੜਾ ਜਿਹਾ ਹੋਰ ਤਰ੍ਹਾਂ ਦੇ ਆ। ਓਏ ਤੁਹਾਡੇ ਪਿੰਡ ਦੇ ਲੋਕ ਥੋੜਾ ਜਿਹਾ ਹੋਰ ਤਰ੍ਹਾਂ ਦੇ ਆ। ਰਾਹੂ ਕੇਤੂ ਬਹਿਣ ਵਿਚਾਲੇ ਭਾਵੇਂ ਰਾਸ਼ੀ ਦੇ, ਓਏ ਵੀਜ਼ਾ ਲੱਗਦਾ ਭੱਜ ਕੇ ਕਹੇ JOGINDERBASSI ਦੇ। ਰਾਹੂ ਕੇਤੂ ਬਹਿਣ ਵਿਚਾਲੇ ਭਾਵੇਂ ਰਾਸ਼ੀ ਦੇ, ਓਏ ਵੀਜ਼ਾ ਲੱਗਦਾ ਭੱਜ ਕੇ ਕਹੇ JOGINDERBASSI ਦੇ। ਉਹ ਇੱਕੋ ਹੱਲੇ ਲੈ ਜੂ ਸਾਰੇ ਸਿੰਗਰ ਸਾਈ ਤੇ। ਪੀੜ ਬਾਂਸੀਆਂ ਵਾਲਾ ਬਈ ਜੇ ਆ ਗਿਆ ਆਈ ਤੇ, ਓਏ ਪੀੜ ਬਾਂਸੀਆਂ ਵਾਲਾ ਬਈ ਜੇ ਆ ਗਿਆ ਆਈ ਤੇ। ਆਦਤ ਪੈ ਜਾਏ ਲੱਭ ਲੱਭ ਮਿੱਟੀ ਖਾਂਦਾ ਖੋਲੇ ਦੀ, ਓਏ ਪਿੰਡ ਸ਼ੇਖ ਦੌਲਤ ਦੇ ਵਿੱਚ ਚੁਗਲੀ ਫੇਮਸ ਬੋਲੇ ਦੀ। ਆਦਤ ਪੈ ਜਾਏ ਲੱਭ ਲੱਭ ਮਿੱਟੀ ਖਾਂਦਾ ਖੋਲੇ ਦੀ, ਓਏ ਪਿੰਡ ਸ਼ੇਖ ਦੌਲਤ ਦੇ ਵਿੱਚ ਚੁਗਲੀ ਫੇਮਸ ਬੋਲੇ ਦੀ। ਉਂਗਲ ਲਾ ਲਾ ਸੀਰੀ ਰੇ ਵਜਾਉਂਦਾ ਲੋਕਾਂ ਦੇ, ਲੋਕ ਰੱਖਣਗੇ ਚੇਤੇ ਜੋ ਕੰਮ ਆਉਂਦਾ ਲੋਕਾਂ ਦੇ। ਓਏ ਲੋਕ ਰੱਖਣਗੇ ਚੇਤੇ ਜੋ ਕੰਮ ਆਉਂਦਾ ਲੋਕਾਂ ਦੇ।
ਤੁਸੀਂ ਇਸ ਸਾਡੀ ਵਿਸ਼ੇਸ਼ ਗੱਲ ਸੁਣ ਰਹੇ ਹੋ, ਵੇਖ ਰਹੇ ਹੋ। ਇਹ ਨੇ ਜਗਦੇਵ ਮਾਨ ਜੀ। ਸਾਡਾ ਸੈਗਮੈਂਟ ਸਪਾਂਸਰ ਕੀਤਾ ਜਾ ਰਿਹਾ ਹੈ ਸਵੀਟ ਮੈਲ ਦੇ ਸੁੱਖਾ ਕੰਗ ਜੀ ਵੱਲੋਂ, ਜੋ ਕਿ ਬਹੁਤ ਨਜ਼ਦੀਕੀ ਨੇ ਸਾਡੇ ਅੱਜ ਦੇ ਮਹਿਮਾਨ ਜਗਦੇਵ ਮਾਨ ਜੀ ਦੇ। ਸੋ ਮਾਨ ਸਾਹਿਬ ਦੇ ਨਾਲ ਗੱਲਬਾਤ ਜਿਹੜੀ ਹੈ, ਜਿੱਥੇ ਅੱਜ ਟੈਲੀਵਿਜ਼ਨ ਤੇ ਪਹਿਲੀ ਵਾਰ ਆ ਰਹੇ, ਬਟ ਸੇ ਅਸੀਂ ਪਹਿਲਾਂ ਵੀ ਇਹਨਾਂ ਦੇ ਗ੍ਰਹਿ ਵਿਖੇ ਵੀ ਮੈਂ ਜਾ ਚੁੱਕਾ, ਇਹਨਾਂ ਦੇ ਇਲਾਕੇ ਨੂੰ ਵੇਖ ਚੁੱਕਾ, ਇਹਨਾਂ ਦੇ ਕਲਮ ਨੂੰ ਵੇਖਿਆ ਕਿਵੇਂ ਕਿਸ ਤਰ੍ਹਾਂ ਕਿਸ ਮਾਹੌਲ ਦੇ ਵਿੱਚ ਗੀਤ ਲਿਖੇ ਜਾਂਦੇ ਨੇ ਅਤੇ ਇੱਕ ਲਿਖਾਰੀ ਵਾਸਤੇ ਕਿਹੋ ਜਿਹਾ ਵਾਤਾਵਰਨ ਚਾਹੀਦਾ ਹੈ ਗੀਤ ਨੂੰ ਸੰਪੂਰਨ ਕਰਨ ਤੱਕ, ਸਮਾਂ ਮੰਗ ਕੀ ਕਰਦਾ ਹੈ। ਇਹ ਬਹੁਤ ਸਾਰੇ ਇੱਕ ਸਟੋਰੀ ਬਣ ਸਕਦੀ ਹੈ, ਪਰ ਸਮੇਂ ਦੀ ਘਾਟ ਗਲਤ ਹੋਣ ਕਰਕੇ ਅਸੀਂ ਆਉਣ ਵਾਲੇ ਸਮੇਂ ਵਿੱਚ ਵੀ ਗੱਲਬਾਤ ਕਰਦੇ ਰਹਾਂਗੇ। ਸੋ ਮਾਨ ਸਾਹਿਬ, ਜਿਹੜੀ ਅੱਜ ਕੱਲ੍ਹ ਦੀ ਗਾਇਕੀ ਆ ਤੇ ਅੱਜ ਕੱਲ੍ਹ ਲਿਖਣ ਵਾਲੇ ਗੀਤ ਆ, ਬਹੁਤ ਜ਼ਿਆਦਾ ਫਰਕ ਆ। ਕੋਈ 3 ਦਹਾਕੇ ਪਹਿਲਾਂ, 10 ਦਹਾਕੇ ਜਾਂ ਅੱਜ ਕੱਲ੍ਹ ਜਿਹੜੇ ਜਵਾਕ ਜਿਹੜੇ ਗੀਤ ਗਾਉਂਦੇ ਨੇ, ਇਹ ਸੁਣਨ ਵਾਲੇ ਵੀ ਇਹੋ ਜਿਹੇ ਨੇ, ਲਿਖਣ ਵਾਲੇ ਵੀ ਇਹੋ ਜਿਹੇ ਨੇ, ਗਾਉਣ ਵਾਲੇ ਵੀ ਇਹੋ ਜਿਹੇ ਨੇ, ਜਿਨ੍ਹਾਂ ਕਿ ਹਥਿਆਰ ਦਿਖਾਉਂਦੇ ਨੇ ਅਤੇ ਉਸ ਤੋਂ ਬਾਅਦ ਹਥਿਆਰਾਂ ਦੀ ਗੱਲ ਛੱਡੋ ਕਿ ਬੱਚਿਆਂ ਨੂੰ ਗਲਤ ਐਕਸਾਈਟ ਕਰਦੇ ਨੇ। ਇਹ ਕਲਮ ਜਿਹੜੀ ਐਸੀ ਹਰਕਤ ਕਰਦੀ ਹੈ, ਇਹ ਸਾਨੂੰ ਵੀ ਬੇਸ਼ਰਮ ਕਰਦੀ ਹੈ ਜਦੋਂ ਅਸੀਂ ਗੱਲਬਾਤ ਕਰਦੇ ਹਾਂ। ਔਰ ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕਰਨਾ ਗੀਤਾਂ ਦੇ ਵਿੱਚ ਨਵੀਂ ਪੀੜ੍ਹੀ ਵਾਸਤੇ ਜ਼ਹਿਰ ਜਿਹੜੀ ਹੈ ਉਹਨਾਂ ਨੂੰ ਦੇਣ ਵਾਲੀ ਗੱਲ ਕਰਦੇ ਆ। ਔਰ ਜਿਹੋ ਜਿਹੇ ਲੋਕਾਂ ਨੂੰ ਨਸ਼ੇ ਦਾ ਆਦੀ ਵਿਅਕਤੀ ਜਿਹੜਾ ਆ ਹੋ ਜਾਂਦਾ, ਕਰ ਦਿੰਦੇ ਨੇ, ਕਰਾ ਦਿੰਦੇ ਨੇ ਲੋਕ ਪਿੰਡਾਂ ਵਿੱਚ ਨਸ਼ਾ ਆਪ ਕਰਦੇ ਨੇ, ਦੂਜੇ ਨੂੰ ਕਰਾਉਂਦੇ ਨੇ। ਇਸ ਤਰ੍ਹਾਂ ਕੁਛ ਐਸੇ ਗੀਤ ਨੇ ਜਿਹੜੇ ਕਿ ਲੋਕਾਂ ਨੂੰ ਇਹੋ ਜਿਹਾ ਆਦੀ ਬਣਾ ਦਿੰਦੇ ਨੇ ਕਿ ਇਹੋ ਜਿਹੇ ਗੀਤ ਜਿਹੜੇ ਆ ਉਹ ਲਿਖੀਏ ਤੇ ਇਹੋ ਜਿਹੇ ਗੀਤ ਪਾਪੂਲੇਟ ਹੋ ਜੂ, ਜਦ ਕਿ ਉਹ ਗਾਇਕ ਜਿਹੜਾ ਹੈ ਉਹ ਆਖਰੀ ਪੜਾਅ ਤੇ ਹੁੰਦਾ, ਉਹਦੀ ਪਾਪੂਲੈਰਿਟੀ ਡਾਊਨ ਹੋਣੀ ਸ਼ੁਰੂ ਹੋ ਜਾਂਦੀ ਆ। ਜੋ ਤੁਸੀਂ ਮਾਵਾਂ ਭੈਣਾਂ ਨੂੰ ਗੀਤਾਂ ਦੇ ਰਾਹੀਂ ਇਹੋ ਜਿਹੇ ਤਾਨੇ ਮਿਹਣੇ ਮਾਰਨੇ, ਸਿੱਠਣੀਆਂ ਦੇਣੀਆਂ, ਇਹ ਸਾਡਾ ਇੱਕ ਕਲਚਰ ਦਾ ਅੰਗ ਹੈ, ਹਿੱਸਾ ਆ। ਪਰ ਜਿਹੋ ਜਿਹੇ ਸ਼ਬਦਾਂ ਦੀ ਵਰਤੋਂ ਕਰਦੇ ਆ, ਗਾਲੀ ਗਲੋਚ ਦੀ ਗੱਲ ਕਰਦੇ ਆ, ਉਹ ਸਮਝੋ ਕਿ ਉਸ ਆਰਟਿਸਟ ਆਖਰੀ ਪੜਾਅ ਤੇ ਹੁੰਦਾ, ਉਹਦਾ ਡਾਊਨਫਾਲ ਸ਼ੁਰੂ ਹੋ ਜਾਂਦਾ ਹੌਲੀ ਹੌਲੀ, ਉਹਨੂੰ ਸੇਕ ਲੱਗਣੀ ਸ਼ੁਰੂ ਹੋ ਜਾਂਦੀ ਹੈ, ਕਲਮ ਨੂੰ ਵੀ, ਗਾਇਕ ਨੂੰ ਵੀ।
ਬਿਲਕੁਲ ਬਿਲਕੁਲ ਬਿਲਕੁਲ
ਉਹਨੂੰ ਇੱਕ ਕੈਂਸਰ ਦੀ ਬਿਮਾਰੀ ਲੱਗ ਜਾਂਦੀ ਆ ਉਹਦੇ ਫਿਊਚਰ ਨੂੰ।
ਬਿਲਕੁਲ।
ਮੈਂ ਇਨਸਾਨ ਨੂੰ ਨਹੀਂ ਕਹਿ ਰਿਹਾ, ਫਿਊਚਰ ਨੂੰ, ਕੈਰੀਅਰ ਨੂੰ ਕੈਂਸਰ ਦੀ ਬਿਮਾਰੀ ਦਾ ਉਹ ਮਰੀਜ਼ ਬਣ ਜਾਂਦਾ ਹੈ, ਜਿਹੜਾ ਕਿ ਉਹਦਾ ਇਲਾਜ ਨਹੀਂ ਹੁੰਦਾ।
ਹਾਂ, ਫਿਊਚਰ ਬਿਲਕੁਲ।
ਇੱਕ ਵਾਰੀ ਲੋਕਾਂ ਦੀ ਨਜ਼ਰ ਵਿੱਚੋਂ ਡਿੱਗਿਆ ਵਿਅਕਤੀ ਕਿਸੇ ਫੀਲਡ ਵਿੱਚ ਹੋਵੇ, ਉਹ ਡਿੱਗਿਆ ਤੇ ਡਿੱਗਿਆ, ਚੁੱਕ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ। ਡਿੱਗ ਬਿਲਕੁਲ ਜੀ, ਬਿਲਕੁਲ।
ਪਰ ਤੁਹਾਡੀ ਗਾਇਕੀ ਨੂੰ ਅਸੀਂ ਸਲੂਟ ਕਰਦੇ ਹਾਂ, ਸਲਾਮ ਕਰਦੇ ਹਾਂ।
Thank you ਜੀ, thank you, thank you.
ਸੋ ਕੀ ਜਿਹੜਾ ਅੱਜ ਕੱਲ੍ਹ ਦਾ ਯੁੱਗ ਹੈ, ਜਿਹੜੇ ਗਾਇਕ ਨੇ ਉਹ ਮੰਗ ਕਰਦੇ ਆ ਕਿ ਤੁਸੀਂ ਇਹੋ ਜਿਹੇ ਗੀਤ ਲਿਖ ਕੇ ਦਿਓ, ਜਾਂ ਫਿਰ ਤੁਸੀਂ ਕਿਹਾ ਕਿ ਨਹੀਂ ਇਹ ਗੀਤ ਜਿਹੜੇ ਆ ਸਾਡੀ ਕਲਮ ਨਹੀਂ ਲਿਖੇ ਕਦੇ ਵੀ? ਕਦੇ ਤੁਸੀਂ ਕੰਪਰੋਮਾਈਜ਼ ਕੀਤਾ ਕਲਮ ਨਾਲ, ਜਾਂ ਫਿਰ ਤੁਸੀਂ ਹਮੇਸ਼ਾ ਹੀ ਕਿਹਾ ਕਿ ਮੇਰੇ ਗੀਤ ਤਾਂ ਇਹ ਗੀਤ ਉਹੀ ਰਹਿਣਗੇ ਜਿਹੜੇ ਕਿ ਪਰਿਵਾਰਕ ਗੀਤ ਹੋਣਗੇ?
ਬਿਲਕੁਲ ਜੀ, ਮੈਂ ਕਦੇ ਵੀ ਨਹੀਂ ਕੀਤਾ ਜੀ ਕੰਪਰੋਮਾਈਜ਼, ਨਹੀਂ ਮੈਂ ਕੀਤਾ।
ਹੂੰ ਹੂੰ
ਮੈਂ ਕੋਸ਼ਿਸ਼ ਕੀਤੀ ਆ ਕਿ ਉਹ ਉੱਦਾਂ ਦਾ ਹੀ ਲਿਖਿਆ ਜਾਵੇ ਜਿਹੜਾ ਸਾਨੂੰ ਮਤਲਬ ਅਸੀਂ ਪਰਿਵਾਰ 'ਚ ਬੈਠ ਕੇ ਸਾਡੇ ਬੱਚੇ ਸੁਣਨ ਤਾਂ ਉਹਨਾਂ ਨੂੰ ਸ਼ਰਮਿੰਦਾ ਨਾ ਹੋਣਾ ਪਵੇ।
ਹੂੰ ਹੂੰ
ਅਤੇ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਜੀ। ਅਤੇ ਹੁਣ ਵੀ ਕਈ ਕਈ ਵਿੱਚ ਵਿੱਚ ਮੁੰਡੇ ਹੈਗੇ ਜਿਹੜੇ ਬਹੁਤ ਵਧੀਆ ਕਮਾਲ ਦਾ ਲਿਖਦੇ ਆ, ਅਤੇ ਪਰ ਜਿਹੜੇ ਪੈਸਾ ਕਮਾ ਰਹੇ ਆ ਉਹ ਉੱਦਾਂ ਦਾ ਹੀ ਚੱਲ ਰਿਹਾ, ਫਿਰ ਉਹਨਾਂ ਨੂੰ ਦੇਖ ਕੇ ਸ਼ਾਇਦ ਨਵੇਂ ਮੁੰਡੇ ਲੱਗ ਜਾਂਦੇ ਆ, ਕਿਉਂਕਿ ਜਿਹੜਾ
ਹੂੰ ਹੂੰ ਹੂੰ। ਮੈਂ ਕਹਿੰਦਾ ਜਿਹੜਾ ਪੈਸਾ ਜਿਹੜੇ ਕਮਾਉਂਦੇ ਆ, ਇਹ ਉਹ ਲੋਕ ਜੋ ਨੇ ਜਿਹੜੇ ਜ਼ਿਆਦਾ ਊਲ ਜਲੂਲ ਕਰਦੇ ਗੱਲਾਂ ਜਾਂ ਊਲ ਜਲੂਲ, ਹਾਂਜੀ ਹਾਂ, ਮਤਲਬ ਉਹ ਉਹਨਾਂ ਦੀ ਵੈਲਿਊ ਜ਼ਿਆਦਾ ਆ।
ਹਾਂਜੀ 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 ਹਾਂਜੀ। ਬਿਲਕੁਲ।
ਪਰ ਇਹ ਤੁਸੀਂ ਵੈਲਿਊ ਥੋੜ੍ਹੇ ਸਮੇਂ ਦੀ ਹੈ, ਬਹੁਤ ਲੰਬਾ ਸਮਾਂ, ਲੰਬੀ ਰੇਸ ਤੇ ਘੋੜੇ ਨਹੀਂ ਇਹ, ਲੰਬਾ ਸਮਾਂ ਨਹੀਂ ਰਹਿ ਸਕਦਾ ਤੁਸੀਂ ਕਿਸੇ ਫੀਲਡ ਵਿੱਚ।
ਹਾਂਜੀ
ਮੈਨੂੰ ਹੁਣ 43 ਸਾਲਾਂ ਮੈਂ ਸਫ਼ਰ ਤੈਅ ਕੀਤਾ। ਇਸ 43 ਸਾਲ ਦੇ ਸਫ਼ਰ ਦੇ ਵਿੱਚ ਅਸੀਂ ਬਹੁਤ ਕੁਝ ਆਪਣੇ ਪਿੰਡੇ ਤੇ ਹੰਢਾਇਆ।
ਬਿਲਕੁਲ ਬਿਲਕੁਲ, ਹਾਂਜੀ,
ਅਸੀਂ PUNJAB ਦੇ ਹਾਲਾਤ, ਵੱਖ-ਵੱਖ ਦੇਸ਼ਾਂ ਦੇ ਹਾਲਾਤ ਆਪਣੇ ਪਿੰਡੇ ਤੇ ਹੰਢਾਉਂਦੇ ਹਾਂ। ਜੋ ਸੱਚ ਨੂੰ ਪੇਸ਼ ਕਰਦੇ ਤੇ ਲੋਕ ਤੁਹਾਨੂੰ ਫਿਰ ਡਰਾਉਂਦੇ ਧਮਕਾਉਂਦੇ ਵੀ ਆ, ਕਿਉਂਕਿ ਇਹੋ ਜਿਹੇ ਕੁਝ ਲੋਕ ਹੁੰਦੇ ਨੇ ਜ਼ਿੰਦਗੀ ਦੇ ਵਿੱਚ, ਉਹਨਾਂ ਨਾਲ ਵੀ ਸਾਹਮਣਾ ਕਰਨਾ ਪੈਂਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਪਰ ਅਸੀਂ ਸਿਸਟਮ ਵਿੱਚ ਰਹਿ ਕੇ ਹਮੇਸ਼ਾ ਹੀ ਏਕਤਾ ਦੀ, ਸ਼ਾਂਤੀ ਦੀ ਗੱਲ ਕਰਨ ਵਾਲੇ ਲੋਕ ਹੈ ਤੇ ਸਰਬੱਤ ਦੇ ਭਲੇ ਦੇ ਮੰਗਣ ਵਾਲੇ ਅਸੀਂ, ਸਾਡਾ ਇਹ ਮਾਈਕ ਹੈ।
ਬਿਲਕੁਲ ਜੀ। ਅਸੀਂ ਹੁਣ
ਅਸੀਂ ਇਸ ਆਕਾਸ਼ਵਾਣੀ ਲਹਿਰਾਂ ਤੇ ਉਹਨਾਂ ਲੋਕਾਂ ਦੀ ਆਵਾਜ਼ ਨਹੀਂ ਭੇਜਦੇ ਜਿਹੜੇ ਲੋਕ ਕ੍ਰਿਮੀਨਲ ਮਾਈਂਡਡ ਹੈ, ਜਾਂ ਫਿਰ ਜਿਹੜੇ ਲੋਕ ਕ੍ਰਾਈਮ ਨੂੰ ਜਨਮ ਦਿੰਦੇ ਆ, ਜਾਂ ਫਿਰ ਦਫਾੜ ਕਰ ਰਹੇ ਦੇਸ਼ ਦੀ ਏਕਤਾ ਨੂੰ ਭੰਗ ਕਰਨ ਵਾਲੇ ਲੋਕ ਆ।
ਬਿਲਕੁਲ ਜੀ,
ਅਸੀਂ ਹਰ ਦਾ ਸਤਿਕਾਰ ਕਰਦੇ ਆ ਜਿਹੜੇ ਹਰ ਧਰਮ ਦਾ ਸਤਿਕਾਰ ਕਰਨ ਵਾਲੇ ਲੋਕ ਆ, ਕਿ ਸਾਡੇ ਧਰਮ ਵਿੱਚ ਵੀ ਇਹੀ ਹੈ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ
ਅਸੀਂ ਬਸ ਤੁਹਾਡੀ ਗੱਲ ਵਿੱਚ ਹੈ, ਅਸੀਂ ਇੱਕ ਨਾ ਅਕੈਡਮੀ ਬਣਾਈ ਹੁਣ ਅਸੀਂ।
ਜੀ
ਮੈਂ ਇੱਕ ਵਾਰੀ ਦਿੱਲੀ ਗਿਆ, IAS ਅਫਸਰ ਮੇਰਾ ਕੋਈ ਦੋਸਤ ਸੀਗਾ, ਚੀਫ ਸੈਕਟਰੀ ਲੈਵਲ ਦਾ ਸੀ ਨਾ, ਸੌਰੀ, ਚੀਫ ਸੈਕਟਰੀ ਲੈਵਲ ਦਾ। ਅਤੇ ਅਸੀਂ ਉਹ ਕਿਸੇ ਸੰਤ ਬਾਬੇ ਦੇ ਉੱਥੇ ਦਿੱਲੀ ਗਏ ਅਤੇ ਉਹਨੇ ਉਹਨਾਂ ਨੂੰ ਕਿਹਾ ਵੀ ਤੂੰ ਤੇਰੀ ਡਿਊਟੀ ਲਾਈ ਸੀ, ਮੈਂ 10 ਬੰਦੇ ਤੂੰ ਬੱਚੇ ਮੈਨੂੰ ਦੇਣੇ ਸੀਗੇ ਇੰਟੈਲੀਜੈਂਟ ਮੇਰੀ ਬਰਾਦਰੀ ਦੇ, ਪਰ ਤੂੰ ਨਹੀਂ ਦਿੱਤੇ, ਇਸ ਕਰਕੇ ਤੈਨੂੰ ਅੱਜ ਤਾਂ ਐਂਟਰ ਕਰਤਾ, ਅੱਗੇ ਤੋਂ ਨਹੀਂ, ਕਿਉਂਕਿ ਮੈਂ ਉਹਨਾਂ ਨੂੰ IAS PCS ਦੀ ਕਹਿੰਦੇ ਕਰਵਾਉਣੀ ਆ।
ਜੀ। ਹੂੰ ਹੂੰ
ਅਤੇ ਜੇ ਉਹ ਕਹਿੰਦਾ ਇਹ ਪੋਲੀਟੀਕਲ ਬੰਦੇ ਨਹੀਂ ਕਰਨੇ, ਜਿਹੜੇ ਅਸੀਂ ਸਿਸਟਮ ਦੇ ਵਿੱਚ ਵੜਾਂਗੇ ਤਾਂ ਹੀ ਸਾਡੇ ਜਿਹੜੀ ਸੁਣੀ ਜਾਊਗੀ।
ਹੂੰ
ਉਹ ਕਹਿੰਦਾ ਜੋ ਕੰਮ ਲੜਕੇ ਨਹੀਂ ਹੋ ਸਕਦਾ ਉਹ ਪੜ੍ਹ ਕੇ ਹੋ ਸਕਦਾ ਹੈ।
ਹੂੰ ਹੂੰ
ਉਹ ਮੇਰੇ ਗੱਲ ਦਿਮਾਗ 'ਚ ਬੈਠੀ,
ਜੋ ਕੰਮ
ਲੜਕੇ ਨਹੀਂ ਹੋ ਸਕਦਾ ਉਹ ਪੜ੍ਹ ਕੇ ਹੋ ਸਕਦਾ ਹੈ।
ਪੜ੍ਹ ਕੇ ਹੋ ਸਕਤਾ ਹੈ, ਠੀਕ ਹੈ। ਹੂੰ
ਉਹਨੇ ਉਹ ਕਹਿੰਦਾ ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਚੱਕਰ ਆ, ਉਹ ਕਹਿੰਦਾ ਵੀ ਇਹ ਜੋ ਬੱਚੇ ਆਪਦੀ ਬਰਾਦਰੀ 'ਚੋਂ ਇੰਟੈਲੀਜੈਂਟ ਬੱਚੇ ਚੱਕਦੇ ਆ, ਚਾਹੇ ਗਰੀਬ ਹੋਵੇ, ਉਹਨਾਂ ਨੂੰ ਫਿਰ IAS PCS ਬਣਾ ਕੇ ਹਰੇਕ ਮਹਿਕਮੇ 'ਚ ਬੰਦੇ ਫਿੱਟ ਕੀਤੇ ਹੋਏ ਇਹਨਾਂ ਨੇ।
ਹੂੰ ਹੂੰ ਬੜੀ ਅੱਛੀ ਗੱਲ ਹੈ
ਬਿਲਕੁਲ। ਤੇ ਮੈਂ ਕਿਹਾ ਵੀ ਯਾਰ ਇਹ ਤਾਂ ਬੜੀ ਵੱਡੀ ਗੱਲ ਆ, ਅਸੀਂ ਕਿਉਂਕਿ PUNJAB ਦੇ ਵਿੱਚ ਜੇ ਕਿਸੇ ਨੇ IAS PCS ਕਰਨੀ ਹੋਵੇ ਤਾਂ ਦਿੱਲੀ ਚੰਡੀਗੜ੍ਹ ਜਾ ਕੇ 8 ਤੋਂ 10 ਲੱਖ ਰੁਪਈਆ ਲੱਗ ਜਾਂਦਾ ਜੀ, 14-15 ਮਹੀਨੇ ਦੀ।
ਜੀ।
ਤੇ ਉਹ ਫਿਰ ਮੈਂ ਨਾ ਨਾਨਕਸਰ ਸਾਡੇ ਬਾਬਾ ਜੀ ਹਰਬੰਸ ਸਿੰਘ, ਮੈਂ ਉਹਨਾਂ ਨਾਲ ਗੱਲ ਕੀਤੀ ਵੀ ਯਾਰ ਵੀ ਤੁਸੀਂ ਬਾਕੀ ਸਾਰਾ ਕੁਝ ਕਰਾਈ ਜਾਂਦੇ, ਵੀ ਇੱਕ ਵਾਰੀ ਵਿੱਦਿਆ ਦਾ ਲੰਗਰ ਵੀ ਚਲਾਓ।
ਹੂੰ
ਉਹ ਮੈਨੂੰ ਕਹਿੰਦੇ ਵੀ ਅਸੀਂ ਜਗ੍ਹਾ ਦੇ ਦਿੰਦੇ ਹਾਂ, ਤੁਸੀਂ ਕਰ ਲਓ। ਉਹਨਾਂ ਨੇ ਸਾਨੂੰ ਜਗ੍ਹਾ ਦੇ ਦਿੱਤੀ ਉੱਥੇ, ਅਸੀਂ ਉੱਥੇ ਅਕੈਡਮੀ ਬਣਾ ਲਈ ਜੀ। ਦਿੱਲੀ ਤੋਂ ਅਸੀਂ ਟੀਚਰ ਹਾਇਰ ਕੀਤੇ ਆ ਤੇ ਜਿਹੜੇ ਤਾਂ ਗਰੀਬ ਬੱਚੇ ਆ ਉਹਨਾਂ ਲਈ ਫ੍ਰੀ ਰੱਖੀ ਆ IAS PCS ਦੀ ਕੋਚਿੰਗ, ਤੇ ਨਾਲ ਅਸੀਂ ਜਿਹੜਾ ਕੋਈ ਬੰਦਾ ਅਡਾਪਟ ਕਰ ਸਕਦਾ 50,000 ਫੀਸ ਰੱਖੀ ਆ। ਜੇ ਕੋਈ ਬੱਚਾ ਕਿਸੇ ਦਾ ਕੋਈ ਇੱਥੇ ਬੈਠੇ ਆ ਬੱਚੇ, ਕੋਈ ਇੰਟੈਲੀਜੈਂਟ ਆ ਪਿੰਡ ਦਾ ਬੱਚਾ ਜਾਂ ਕੋਈ ਰਿਸ਼ਤੇਦਾਰ ਦਾ ਜਾਂ ਕੋਈ ਗੁਆਂਢ ਦਾ, ਉਹ ਇੰਟੈਲੀਜੈਂਟ ਹੋਵੇ ਤੇ ਸਾਡੇ ਕੋਲੇ ਭੇਜ ਦਿਓ, ਜਾਂ ਤਾਂ ਤੁਸੀਂ ਉਹਦੀ ਅਸੀਂ ਸਾਨੂੰ ਪੈਸੇ ਨਹੀਂ ਚਾਹੀਦੇ, ਉਹਦੀ ਫੀਸ ਜਿਹੜੀ ਅਸੀਂ 50,000 ਹੀ ਰੱਖੀ ਆ, ਤੁਸੀਂ ਅਡਾਪਟ ਕਰ ਲਓ ਉਹਨੂੰ ਬੱਚੇ ਨੂੰ ਤੇ ਸਗੋਂ ਦੀ ਉਹਦਾ ਉਹਨੂੰ ਕਰੋ।
ਜੀ। ਹੂੰ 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 ਹੂੰ
ਤੇ ਅਸੀਂ ਚਾਹੁੰਦੇ ਹਾਂ ਕਿ ਉੱਥੇ ਸਾਡੇ ਕੋਲੇ ਜਿਹੜਾ ਕਲਾਸਰੂਮ ਬਣਾਇਆ ਸੀ ਬੜਾ ਵਧੀਆ, PUNJAB ਦਾ ਵੱਡਾ ਕਲਾਸਰੂਮ ਆ ਸਭ ਤੋਂ, ਤੇ ਅਸੀਂ ਰਿਹਾਇਸ਼ ਖਾਣਾ ਫ੍ਰੀ ਰੱਖਿਆ। 30 ਬੱਚਿਆਂ ਦੀ ਰਿਹਾਇਸ਼ ਦਾ ਸਾਡੇ ਕੋਲ ਐਟ ਟਾਈਮ ਉੱਥੇ ਪ੍ਰਬੰਧ ਆ ਜਗਰਾਉਂ ਦੇ ਕੋਲੇ ਨਾਨਕਸਰ।
ਹੂੰ ਹੂੰ
ਤੇ ਨਾਲ ਅਸੀਂ ਫਿਰ ਉਹਦੇ ਤੇ ਕੀਤਾ ਕਿ ਬਈ ਜਿਹੜੇ ਬੱਚੇ 120 ਬੱਚਿਆਂ ਦਾ ਸਾਡਾ ਜਿਹੜਾ ਟੀਚਰ ਬਈ ਇੱਕ ਵਾਰੀ ਅਸੀਂ ਕਰਤੀ, ਤੇ ਉਹ ਅਸੀਂ ਦਿੱਲੀ ਤੋਂ ਮਲੂਕਾ IAS ਜਿਹੜੇ ਹੈਗੇ ਆ ਉਹਨਾਂ ਦੇ ਨਾਲ ਰਾਹੀਂ ਅਸੀਂ ਜਿਹੜੇ ਵੱਡੇ ਟੀਚਰ ਆ ਉੱਥੇ ਹਾਇਰ ਕੀਤੇ ਹੋਏ।
ਟੀਚਾ ਹੈ, ਹੂੰ ਹੂੰ
ਤੇ ਮੈਂ ਬੇਨਤੀ ਵੀ ਕਰਦਾ ਪੰਜਾਬੀਆਂ ਨੂੰ ਕਿ ਜੋ ਕੰਮ ਲੜਕੇ ਨਹੀਂ ਹੋ ਸਕਦਾ ਉਹ ਪੜ੍ਹ ਕੇ ਹੋ ਸਕਦਾ।
ਆਈ ਸੀ, ਪੜ੍ਹ ਕੇ ਹੋ ਸਕਦਾ, ਵੈਰੀ ਗੁੱਡ।
ਅਸੀਂ ਸਿਸਟਮ 'ਚ ਵੜੀਏ ਤੇ ਜੇ ਸਾਡੇ ਅਫਸਰ ਹੋਣਗੇ, ਜੋ ਅੱਜ ਸਮੱਸਿਆਵਾਂ ਸਾਡੇ ਸਾਹਮਣੇ ਆ ਰਹੀਆਂ PUNJAB ਦੇ ਵਿੱਚ, ਜੇ ਸਾਡੇ ਅਫਸਰ ਹੋਣਗੇ ਜਿਹੜੇ PUNJAB ਨੂੰ ਪਿਆਰ ਕਰਨ ਵਾਲੇ, ਤਾਂ ਉਹ ਆਪਣੇ ਆਪ ਸੋਲਵ ਹੋ ਜਾਣਗੀਆਂ, ਸਾਡੇ ਤੱਕ ਨਹੀਂ ਆਉਣਗੀਆਂ। ਸਾਨੂੰ ਪੋਲੀਟੀਕਲ ਬੰਦਿਆਂ ਵੱਲ ਝਾਕਣ ਦੀ ਜ਼ਰੂਰਤ ਨਹੀਂ ਪਊਗੀ।
ਜੇ ਤੁਸੀਂ ਕਹਿੰਦੇ ਕਿ ਲੜਕੇ ਕੰਮ ਜਿਹੜੇ ਨਹੀਂ ਹੋ ਸਕਦੇ ਉਹ ਪੜ੍ਹ ਕੇ ਹੋ ਸਕਦੇ ਆ, ਤਾਂ ਇਸ ਤਰ੍ਹਾਂ ਮੈਂ ਇਸ ਗੱਲ ਨੂੰ ਰਿਪੀਟ ਕਰਨਾ ਚਾਹੁੰਦਾ, ਮੈਂ ਟਰਸਟ ਕਰਨਾ ਚਾਹੁੰਦਾ ਆ ਕਿ ਕਲਾਕਾਰ ਜਿਹੜੇ ਨੇ, ਜਿਹੜੇ ਗੀਤ ਲਿਖਣ ਵਾਲੇ ਨੇ, ਅਗਰ ਜੇ ਉਹ ਜਿਹੜੇ ਸਟੇਜ ਦੇ ਧਨੀ ਨੇ, ਬਹੁਤ ਵੱਡਾ ਸਾਡੇ ਵਿੱਚ ਪਰਿਵਰਤਨ ਲਿਆ ਸਕਦੇ, ਜਿਹੜੀ ਗਿਰਾਵਟ ਆ ਰਹੀ ਹੈ ਸਾਡੇ ਕਲਚਰ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਇਹ ਪਹਿਰਾਵਾ ਜਿਹੜਾ ਹੈ ਉਹ ਅਸਲੀ ਪਹਿਰਾਵਾ ਦੂਰ ਜਾਂਦਾ ਨਜ਼ਰ ਆ ਰਿਹਾ ਅਤੇ ਅੱਧ ਨੰਗੇ ਜਿਹੜੇ ਪਹਿਰਾਵੇ ਨੇ ਉਹਨੂੰ ਤਰਜੀਹ ਦਿੱਤੀ ਜਾ ਰਹੀ ਹੈ। ਬੋਲੀ ਸ਼ੁੱਧ ਬੋਲਣ ਦੀ ਬਜਾਏ ਇਹੋ ਜਿਹੀ ਬੋਲੀ ਬੋਲੀ ਜਾ ਰਹੀ ਹੈ ਗੀਤਾਂ ਦੇ ਵਿੱਚ, ਜਿਸ ਦੇ ਵਿੱਚ ਅਸੀਂ ਵਿਰਸੇ ਦੀ ਗੱਲ ਨਹੀਂ ਕਰ ਸਕਦੇ, ਵਿਰਾਸਤ ਦੀ ਝਲਕ ਨਹੀਂ ਗਈ। ਪਤਾ ਨਹੀਂ ਕਿਵੇਂ ਕਹਿੰਦੇ ਨੇ ਕਿ ਇਹ ਲੋਕ ਗਾਇਕ ਹੈ। ਗਾਇਕ ਲੋਕ ਗਾਇਕ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ, ਅੰਤਰ ਹੈ, ਜਿਹੜਾ ਕਿ ਤੁਸੀਂ ਅੱਜ ਸਾਬਤ ਕੀਤਾ, ਤੁਹਾਡੀ ਕਲਮ ਨੇ ਕੀਤਾ।
ਬਿਲਕੁਲ।
ਅਸੀਂ ਆਸ ਅਰਦਾਸ ਕਰਦੇ ਹਾਂ ਤੁਹਾਡੀ ਕਲਮ ਇਸ ਤਰ੍ਹਾਂ ਚੱਲਦੀ ਰਹੇ, ਕਦੇ ਵੀ ਸਿਆਹੀ ਖਤਮ ਨਾ ਹੋਵੇ, ਤਾਂ ਇਹ ਕਲਮ ਹਰਕਤ ਵਿੱਚ ਰਹੇ। ਸੋ ਤੁਹਾਡੇ ਮਨ ਦੀ ਤਮੰਨਾ ਤੁਹਾਡੀ ਕਲਮ ਦੀ ਹੈ, ਕੋਈ ਐਸਾ ਗੀਤ ਜਿਹੜਾ ਕਿ ਤੁਸੀਂ ਲਿਖਿਆ ਪਿਆ ਹੈ, ਆਪ ਚਾਹੁੰਦੇ ਹੋ ਕਿ ਉਹ ਆਰਟਿਸਟ ਗਾਵੇ ਤਾਂ ਤੁਹਾਡੀ ਕਲਮ ਨੂੰ ਸਕੂਨ ਮਿਲੇਗਾ, ਤੁਹਾਡੇ ਮਨ ਵਿੱਚ ਹੈ ਤੁਹਾਡੇ ਕੋਈ ਐਸੇ ਗੀਤ ਹੈਗੇ ਆ?
ਹਾਂਜੀ, ਬੜੇ ਬਹੁਤ ਸਾਰੇ ਗੀਤ ਹੈਗੇ ਆ, ਬਹੁਤ ਸਾਰੇ ਗੀਤ ਇਦਾਂ ਦੇ ਹੈਗੇ ਆ ਜਿਹੜੇ
ਤੁਸੀਂ ਕਿਸ ਕਲਾਕਾਰ ਤੋਂ ਖੁਸ਼ ਹੋ ਆਪਣੀ ਕਲਮ ਦੇ ਗਾਏ ਹੋਏ ਗੀਤਾਂ ਨੂੰ, ਜੇ ਉਹ ਗਾਵੇ ਜਾਂ ਜਿਹਨਾਂ ਨੇ ਗਾਇਆ,
ਮੈਨੂੰ ਸਾਰੇ ਬੰਦੇ ਜਿਨ੍ਹਾਂ ਨੇ ਮੇਰੇ ਗੀਤ ਗਾਏ ਨੇ ਜੀ, ਹਾਂ ਮੈਂ ਪੂਰਾ ਸੈਟਿਸਫਾਈਡ ਹਾਂ ਜੀ, ਬਹੁਤ ਵਧੀਆ।
you are satisfied?
ਮੇਰੇ ਸਾਰਿਆਂ ਨਾਲ ਹੀ ਮੇਰਾ ਮੇਲ ਮਿਲਾਪ ਜਿਹੜਾ ਬੜਾ ਵਧੀਆ ਚੱਲ ਰਿਹਾ ਜੀ, ਬਹੁਤ ਪਿਆਰ।
ਤਾਂ ਤੁਸੀਂ ਤਰਜੀਹ ਜ਼ਿਆਦਾ ਗਿੱਪੀ ਨੂੰ ਦਿੰਦੇ ਹੋ।
ਹਾਂ, ਗਿੱਪੀ ਨਾਲ ਇਉਂ ਸੀ ਪਿਆਰ ਹੈ ਸਾਡਾ ਇੱਕ ਤੇ ਹਾਂਜੀ ਹਾਂਜੀ, ਤੇ ਉਹ ਅਸੀਂ ਇਕੱਠੇ ਵਿਚਰੇ, ਇਕੱਠਾ ਸਾਰਾ ਕੰਮ ਕੀਤਾ ਜੀ।
ਉਹਨਾਂ ਸੁਭਾਅ ਇੱਕ ਵੱਖਰਾ ਆ ਜੀ। ਤੁਸੀਂ ਗੁਰਭੇਜ ਨੂੰ ਮਿਲੇ ਹੋ, ਤੁਹਾਡੇ ਇਲਾਕੇ ਦੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਗੁਰਭੇਜ ਜੀ, ਤੁਸੀਂ ਵੀ ਇਹਨਾਂ ਨੂੰ welcome ਕਰਨਾ ਚਾਹੁੰਦੇ ਹੋ ਤਾਂ ਮੇਰੇ ਖਿਆਲ ਕਿ ਤੁਹਾਡਾ ਫਰਜ਼ ਬਣਦਾ ਤੁਹਾਡੇ।
ਜੀ ਬਿਲਕੁਲ ਜੀ, ਮਾਨ ਸਾਹਿਬ ਸਾਡੇ ਸਟੂਡੀਓ ਦੇ ਵਿੱਚ ਅੱਜ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਆ। TORONTO ਪਹੁੰਚੇ ਹੋ, ਬਹੁਤ ਸਾਰੇ ਸੱਜਣ ਮਿੱਤਰ ਤੁਹਾਨੂੰ ਮਿਲਣਾ ਚਾਹੁੰਦੇ ਨੇ।
Thank you ਜੀ, thank you ਜੀ।
ਤੁਹਾਡਾ ਸਕੇਜੂਲ ਥੋੜਾ ਟਾਈਟ ਹੈ, ਸੋ ਪਰ ਟਰਾਈ ਕਰਦੇ ਕਿ ਕਿਸੇ ਦਿਨ ਇਕੱਤਰਤਾ ਸਾਰਿਆਂ ਦੀ ਕਰਕੇ ਫਿਰ ਤੁਹਾਨੂੰ ਮਿਲਾਇਆ ਜਾਵੇ।
ਆਈ ਸੀ ਸਵੀਟ ਮੈਲ ਦੇ ਸੁੱਖਾ ਜੀ ਵੱਲੋਂ ਵੀ ਤੁਹਾਡਾ welcome, ਤੁਹਾਡੇ ਬੜੇ ਨਜ਼ਦੀਕੀ ਨੇ, ਤਾਂ ਮੇਰੇ ਖਿਆਲ ਕਿ ਰੋਜ਼ ਤੁਹਾਨੂੰ ਮਠਿਆਈ ਖਾਣਾ ਆਫਰ ਕਰਦੇ ਨੇ, ਤੁਸੀਂ ਖਾਂਦੇ ਘੱਟ ਆ।
ਬਿਲਕੁਲ ਬਿਲਕੁਲ ਜੀ, thank you ਜੀ, thank you, thank you ਬਹੁਤ ਬਹੁਤ। ਹਾਂਜੀ
<laughs> ਬੜੀ ਮਿਹਰਬਾਨੀ, ਗੁੱਡ ਲੱਕ, ਬਹੁਤ ਬਹੁਤ ਸ਼ੁਕਰੀਆ, thank you so much.
ਹਾਂਜੀ, ਓਕੇ ਜੀ, ਓਕੇ, thank you ਜੀ, thank you, thank you ਜੀ, thank you.
ਓਏ ਤੁਹਾਡੇ ਪਿੰਡ ਦੇ ਲੋਕ ਥੋੜਾ ਜਿਹਾ ਹੋਰ ਤਰ੍ਹਾਂ ਦੇ ਆ।